ਯੂਟਿਊਬਰਾਂ ਨੂੰ ਇਹੀ ਬੇਨਤੀ ਕਰਦਾ, ਪੰਜਾਬ ਦੀ ਧਰਤੀ ਨਾਲ ਗਦਾਰੀ ਨਾ ਕਰਿਓ। ਤੁਹਾਨੂੰ ਲੋਕਾਂ ਨੇ ਬਣਾਇਆ ਬਾਈ ਬਣੇ, ਪੰਜਾਬ ਦੀ ਧਰਤੀ ਨਾਲ ਗਦਾਰੀ ਨਾ ਕਰ ਲਓ, ਪੱਲੇ ਕੱਖ ਨਹੀਂ ਰਹਿਣਾ। ਪੰਜਾਬ ਵਰਗੀ ਪਿਆਰੀ ਧਰਤੀ, ਇਹਦੇ ਪਿੱਛੇ ਤਾਂ ਯਾਰ ਐਡੇ ਐਡੇ ਯੋਧੇ ਸੂਰਮਿਆਂ ਦੀਆਂ ਜਾਨਾਂ ਵਾਰ ਗਏ। ਆਪਾਂ ਆਹ ਵੀਡੀਓ ਦੇ ਪੈਸਿਆਂ ਪਿੱਛੇ ਇਹੋ ਜਿਹਾ ਕੁਛ ਕਿਉਂ ਕਰਨਾ? ਸਾਰਾ ਪਤਾ ਲੱਗ ਗਿਆ ਵੀ ਕਿਹੜਾ ਚੈਨਲ ਕੀ ਕਰ ਰਿਹਾ। ਲੋਕ ਕਲੰਨ ਨਹੀਂ ਹੈਗੇ, ਬਾਦਲ ਦੇ ਸਰਕਾਰ ਸਭ ਤੇ ਜੁੱਤੀਆਂ ਪੈਣਗੀਆਂ। ਮੈਂ ਤਾਂ ਇਹੀ ਬੇਨਤੀ ਕਰਦਾ ਵੀ ਸੁਧਰ ਜਾਓ, ਸੁਧਰ ਜਾਓ। ਉਹ ਜਿਹੜਿਆਂ ਨੇ ਤੁਹਾਨੂੰ ਰੋਟੀ ਦਿੱਤੀ ਆ, ਉਧਰ ਖੜ ਜਾਓ। ਇਹ ਚੈਨਲ ਵਾਲਿਆਂ ਦੇ ਰੋਟੀ ਕਿਹਦੀ ਪੱਕਦੀ ਹੈ? ਕਿਸਾਨਾਂ ਦੀ ਪੱਕਦੀ ਹੈ। ਭਗਵੰਤ ਮਾਨ ਸਾਹਿਬ, ਤੂੰ ਸਾਡੇ ਪੰਜਾਬੀਆਂ ਨੂੰ ਉਲਝਾ ਲੈਣਾਗਾ, ਤੂੰ ਤੇਜ਼ ਬਹੁਤ ਅੱਖਾਂ ਤੋਂ ਸਾਰਾ ਮੈਂ ਤੁਹਾਨੂੰ ਜਾਣਦਾਗਾ। ਉਹ ਤੂੰ ਨਾ ਉਹਨਾਂ ਦੀ ਉਹ ਦਲਾਲਗਿਰੀ ਕਰ। ਪਤਾ ਕੀ ਕਹਿੰਦਾ, ਨਹੀਂ ਜਿਹਨੇ ਦੇਣੀ ਆ ਦਿਓ, ਨਹੀਂ ਦੇਣੀ ਨਾ ਦਿਓ। ਤੇ ਫਿਰ ਉੱਥੇ ਐਸਡੀਐਮ ਕਿਵੇਂ ਡਾਂਗ ਨਾ ਕਹੀ ਜਾਂਦਾ ਵੀ ਤੁਸੀਂ ਕਿਤੇ ਵੇਚ ਨਹੀਂ ਸਕਦੇ, ਰਜਿਸਟਰੀ ਨਹੀਂ ਕਰ ਸਕਦੇ, ਵੀ ਜ਼ਮੀਨ ਸਾਨੂੰ ਦੇਣੀ ਪਊਗੀ ਤੁਹਾਨੂੰ, ਧੱਕੇ ਨਾਲ ਕਹਿ ਰਿਹਾ। ਉਹ ਭਰਾਵੋ, ਜ਼ਮੀਨਾਂ ਬਚਾ ਲਓ, ਪੱਲੇ ਕੱਖ ਨਹੀਂ ਰਹਿਣਾ। ਝਾੜੂ ਵਾਲਿਓ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਇਹਨਾਂ ਦੇ ਪਿੰਡਾਂ 'ਚ ਵਰਕਰ ਆ, ਤੁਹਾਡੇ ਘਰੇ ਨਾ ਤਾਂ ਕੇਜਰੀਵਾਲ ਕਣਕ ਸਿੱਟੇ, ਨਾ ਸਿੱਟੇ ਭਗਵੰਤ ਮਾਨ। ਉਹ ਬਾਈ, ਤੁਸੀਂ ਵੀ ਰੋਟੀ ਜ਼ਮੀਨ ਤੋਂ ਖਾਂਦੇ, ਇਹਨਾਂ ਦੇ ਆਖੇ ਨਾ ਲੱਗੋ। ਉਹ ਜਿਹੜੇ ਕਿਸਾਨਾਂ ਨੂੰ ਤੁਸੀਂ ਕਹਿੰਦੇ ਹੋ ਸਾਡੇ ਕਰੋੜਾਂ ਰੁਪਏ ਖਾ ਗਏ, ਉਹ ਬਾਈ ਬਣੇ 100-100 ਕਰੋੜ ਖਾ ਜਾਂਦੇ। ਉਹ ਕਿਸਾਨਾਂ ਨੂੰ ਨਾ ਨਿੰਦੋ ਓਏ। ਜਿਹੜੇ ਤੁਹਾਡੇ ਯੂਨੀਅਨ ਦੇ ਪ੍ਰਧਾਨ ਆ, ਉਹ ਤੁਹਾਨੂੰ ਬਚਾਈ ਬੈਠੇ, ਮੀਟਰ ਤੁਹਾਡੇ ਨਹੀਂ ਬਾਹਰ ਲੱਗਣ ਦੇ ਰਹੇ। ਮੋਦੀ ਦਾ ਕਿਹਾ ਵਿਆ ਵੀ ਬਾਈ ਬਣੇ, ਮੈਂ ਵੀ ਇਦੂੰ ਬੇਕਾਰ ਨੀਤੀਆਂ ਲਿਆ ਰਿਹਾ। ਇਹ ਤਾਂ ਯੂਨੀਅਨ ਨੂੰ ਬਦਨਾਮ ਕਰ ਰਿਹਾ ਵੀ ਜੇ ਪੰਜਾਬ ਚੋਂ ਲਹਿਰ ਉੱਠ ਗਈ, ਇੰਨੇ ਤਕੜੇ ਆ ਯੂਨੀਅਨ ਵਾਲੇ, ਪੰਜਾਬ ਵਾਲੇ ਪੂਰਾ ਦੇਸ਼ ਉਠਾ ਲੈਣਗੇ ਜਿਵੇਂ ਪਹਿਲਾਂ ਉਠਾਇਆ। ਇਹ ਭਗਵੰਤ ਮਾਨ ਨੂੰ ਬੀ ਟੀਮ ਨੂੰ ਡਿਊਟੀ ਲਾਈ ਆ ਵੀ ਇਹਨੂੰ ਬਦਨਾਮ ਕਰ। ਆਹ ਰਾਜੇ ਵੜਿੰਗ ਵਰਗਿਆਂ ਨੂੰ ਸਾਰਿਆਂ ਨੂੰ ਮੈਂ ਕਹਿਣਾਗਾ, ਭਰਾਵੋ, ਜੇ ਇਹ ਇਹੋ ਜਿਹਾ ਤੁਸੀਂ ਵੀ ਘੱਟ ਨਹੀਂ, ਤੁਸੀਂ ਹੁਣ ਕੀ ਕਰ ਰਹੇ ਹੋ? ਇਹ ਰਾਜੇ ਵੜਿੰਗ ਵਰਗੇ ਸਾਰੇ ਇਹ ਆਪਦੇ ਘਾਪਲਿਆਂ ਘੁਪਲਿਆਂ ਤੋਂ ਜ਼ਿਆਦਾ ਡਰਦੇ ਆ, ਇਹ ਠੋਕ ਕੇ ਲੜ ਨਹੀਂ ਰਹੇ। ਉਹ ਭਗਵੰਤ ਮਾਨ ਸਾਹਿਬ, ਕਿਉਂ ਇਹਨਾਂ ਦੇ ਤੂੰ ਥੱਲੇ ਲੱਗਿਆ, ਕਿਉਂ ਸਾਨੂੰ ਮਾਰੀ ਜਾਂਦਾ? ਤੂੰ ਤਾਂ ਚੀਫ ਸੈਕਟਰੀ ਵੀ ਉਹਨਾਂ ਦਾ ਲਾਤਾ ਵੀ ਜ਼ਮੀਨਾਂ ਚੱਕ ਦਿਓ। ਚੁਟਕਲਿਆਂ ਦਾ ਮਾਹਰ ਆ, ਚੁਟਕਲਿਆਂ ਨਾਲ ਕਿਤੇ ਚੁੱਲ੍ਹੇ ਚੱਲੇ, ਹੱਸਣ ਨਾਲ ਕਿਤੇ ਚੁੱਲ੍ਹੇ ਚੱਲੇ। ਹੁਣ ਪਤਾ ਕੀ ਕਹੂ? ਓਏ ਯਾਰ, ਮੇਰੀ ਗੱਲ ਸੁਣੋ, ਮੈਂ ਕੀ ਕਾਂਗਰਸ ਅਕਾਲੀ ਵਰਗਾਂਗਾ? ਇਹ ਤਾਂ ਕਰੋੜਾਂ ਰੁਪਏ ਲੁੱਟ ਕੇ ਖਾ ਜਾਂਦੇ ਕਲੋਨੀਆਂ 'ਚ। ਤੁਹਾਡੀ ਸਰਕਾਰ ਆ, ਸੱਥਾਂ 'ਚੋਂ ਚੱਲਦੀ ਆ। ਤੁਸੀਂ ਹੁਣ ਕਹਿਤਾ ਲੈਂਡ ਪੂਲਿੰਗ ਬੈਕ ਕਰੋ, ਆਪਾਂ ਵਾਪਸ ਲੈ ਲੈਂਦੇ ਆ। ਇਹ ਕਿੱਡੀ ਗੱਲ ਆ? ਮੈਂ ਝਾੜੂ ਵਾਲਿਆਂ ਨੂੰ ਕਹਿਣਾ ਚਾਹਣਾ, ਸੋਡਾ ਉੱਥੇ 8-10 ਹਜ਼ਾਰ ਬੰਦਾ ਆਈਟੀਆਈ ਸੈੱਲ ਵਾਲਾ ਬਹਾਇਆ ਵਿਆ, ਕੋਟਲੀ ਨੂੰ ਵੀ ਗਾਲਾਂ ਕੱਢੀਆਂ, ਹੋਰਾਂ ਨੂੰ ਵੀ ਕੱਢੀਆਂ, ਅੱਜ ਤੁਸੀਂ ਮੈਨੂੰ ਵੀ ਕੱਢੋਗੇ, ਕੱਢ ਲਓ, ਪਰ ਅਸੀਂ ਪੰਜਾਬ ਨਾਲ ਗਦਾਰੀ ਨਹੀਂ ਕਰ ਸਕਦੇ। ਉਹ ਭਰਾਵੋ, ਚੱਕੋ ਟਰਾਲੀਆਂ, ਪਾ ਲਓ ਚਾਲੇ, ਲੁਧਿਆਣੇ ਚੱਲਦੇ ਹਾਂ। ਅੱਜ ਲੁਧਿਆਣੇ ਵਾਲੇ ਤੇ ਕੱਲ੍ਹ ਨੂੰ ਆਪਣੇ ਤੇ ਆ। ਸੰਗਰੂਰ 1000 ਕਿੱਲਾ ਰੋਕਣਾ, ਮਾਨਸਾ ਰੋਕਣਾ, 2050 ਤੱਕ ਬਠਿੰਡਾ ਬਠੁੰਡਾ ਸਾਰਾ ਕਵਰ ਹੋ ਜਾਣਾ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੀ ਐਡਵਰਟਾਈਜ਼ਮੈਂਟ ਕਰਨ ਲਈ ਯੂਟਿਊਬਰਾਂ ਨੂੰ 2-2 ਲੱਖ ਰੁਪਏ ਦੇ ਆਫਰ ਆ ਰਹੇ ਆ। ਇਹ ਕੱਲ ਅਸੀਂ ਖਬਰ ਕੀਤੀ, ਚਰਚਾ ਚੱਲ ਰਹੀਆਂ ਕਿ ਯੂਟਿਊਬਰਾਂ ਤੋਂ ਇਹ ਪ੍ਰਮੋਟ ਕਰਾਇਆ ਜਾ ਰਿਹਾ ਕਿ ਲੈਂਡ ਪੂਲਿੰਗ ਪਾਲਿਸੀ ਦੇ ਹੱਕ ਵਿੱਚ ਵੀਡੀਓ ਪਾਈਆਂ ਜਾਣ, ਤੇ ਉਹ ਯੂਟਿਊਬਰ ਵੀ ਕੌਣ ਫੜੇ ਜਾ ਰਹੇ? ਜਿਹੜੇ ਆਮ ਸਧਾਰਨ ਪਿੰਡਾਂ ਦੇ ਲੋਕਾਂ ਨੂੰ ਅਟਰੈਕਟ ਕਰਦੇ ਆ ਕਿ ਉਹ ਉਹਨਾਂ ਦੀਆਂ ਗੱਲਾਂ ਪਿੰਡਾਂ ਦੇ ਲੋਕ ਸੁਣਦੇ ਆ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਇਹ ਪਾਲਿਸੀ ਬਹੁਤ ਵਧੀਆ। ਇਸ ਵਿਸ਼ੇ ਤੇ ਗੱਲਬਾਤ ਕਰਾਂਗੇ, ਲੈਂਡ ਪੂਲਿੰਗ ਪਾਲਿਸੀ ਦੇ ਸਾਰੀਆਂ ਚੀਜ਼ਾਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬਾਈ ਜਗਦੀਪ ਰੰਧਾਵਾ। ਰੰਧਾਵੇ, ਤੁਸੀਂ ਵੀ ਯੂਟਿਊਬਰ ਹੋ, ਲੰਮੇ ਸਮੇਂ ਤੋਂ ਤੁਸੀਂ ਦੇਖਦੇ ਰਹੇ ਹੋ, ਹਾਲਾਂਕਿ ਆਮ ਆਦਮੀ ਪਾਰਟੀ ਲਈ ਪ੍ਰਚਾਰ ਕਰਦੇ ਰਹੇ ਹੋ, ਬੋਲਦੇ ਰਹੇ ਹੋ, ਠੀਕ ਹੈ। ਹੁਣ ਆਹ ਲੱਗਦਾ ਸੀ ਵੀ 2-2 ਲੱਖ ਰੁਪਈਆ ਇੱਕ ਇੱਕ ਯੂਟਿਊਬਰ ਨੂੰ, ਇਹਦੀ ਕੋਈ ਲੋਕ ਸੱਚਾਈ ਨਹੀਂ ਮੰਨਦੇ ਕਿ ਗੁਰਪ੍ਰੀਤ ਕੋਟਲੀ ਬਾਰੇ ਗੱਲ ਚੱਲਦੀ ਹੈ ਕਿ ਉਹ ਗੱਪ ਮਾਰਦਾ ਵੀ 2 ਲੱਖ ਰੁਪਈਆ ਇੱਕ ਰੀਲ ਪਾਉਣ ਵਾਸਤੇ ਲੈਂਡ ਪੂਲਿੰਗ ਪਾਲਿਸੀ ਦੀ ਵਾਸਤੇ, ਐਡੀ ਕਿੱਡੀ ਖਾਸ ਗੱਲ ਹੈ? ਇਹ ਹੋ ਸਕਦਾ ਪੋਸੀਬਲ ਹੈ?
ਬਾਈ ਪੋਸੀਬਲ ਕਿਉਂ ਨਹੀਂ? ਇਹ ਤਾਂ 2023 ਚ ਕਾਨੂੰਨ ਲਿਆਈ ਖੜੇ ਆ। ਆਹ ਦੇਖ ਲੈ ਵੀਰੇ, ਇਹਦੇ ਤੇ ਨਾ ਆ ਮੈਂ ਪੂਰਾ ਡਾਟਾ ਕਢਾਈ ਫਿਰਦਾਗਾ। ਇਹਦੇ ਤੇ ਇਹਨਾਂ ਨੇ ਕੈਟਾਗਰੀਆਂ ਵੀ ਬਣਾਈਆਂ ਵੀਆਂ A B C D, ਆਹ ਦੇਖ ਲਓ, ਆਹ ਸਾਰੀਆਂ ਬਣਾਈਆਂ ਵੀਆਂ। ਜਿਹਦੇ 1 ਮਿਲੀਅਨ ਫੋਲੋਅਰ ਆ ਉਹਨੂੰ ਤਾਂ ਇਹ 8 ਲੱਖ ਰੁਪਇਆ ਦੇਣਗੇ। ਇਹਨਾਂ ਨੇ ਇੱਕ ਗੱਲ ਹੋਰ ਆ, ਜਦੋਂ ਚੱਲੀ ਸੋਸ਼ਲ ਮੀਡੀਆ ਤੋਂ ਸਰਕਾਰ ਬਣੀ ਆ, ਉਹ ਕੰਮ ਆਪਦਾ ਕਿਵੇਂ ਛੱਡ ਦੇਣ ਇਹ? ਇਹ ਤੈਨੂੰ ਐਂ ਕਹਿਣਾ ਮੈਂ, 1 ਮਿਲੀਅਨ ਫੋਲੋਅਰ ਦੀ ਵੀ ਲੋੜ ਨਹੀਂ। ਇਹਦੇ 'ਚ ਇਹਨਾਂ ਨੇ 10,000 ਵੀ ਲਿਖਿਆ ਵਾ, ਕਿੱਥੇ ਜੇ ਲਿਖਿਆ ਵਾ ਇੱਧਰ?
10,000 ਤੋਂ ਲੈ ਕੇ 50,000।
ਹਾਂ, ਆ ਤੈਨੂੰ ਵੀ ਪੜਾਇਆ ਮੈਂ, ਜਿਹਦੇ ਕੋਲ 10,000 ਫੋਲੋਅਰ। ਇੱਕ ਹੋਰ ਵੀ ਇਹਨਾਂ ਨੇ ਆਈਡੀਆ ਦਿੱਤਾ ਪਿਆਗਾ, ਜਮੇ ਹੀ ਸੌਖਾ। ਪਿੰਡਾਂ ਵਾਲਾ ਆਮ ਬੰਦਾ ਪੱਠੇ ਵੱਢ ਜਿਹੜਾ 10 ਤਰ੍ਹਾਂ ਦੇ ਅਕਾਊਂਟ ਬਣਾਈ ਖੜਾਗਾ, ਜੇ ਉਹ ਵੀ ਪੂਰੇ 10,000 ਕੇ ਪੂਰੇ ਕਰ ਦਿੰਦਾ, ਉਹਨੂੰ ਵੀ ਪੈਸੇ ਦੇਣਗੇ। ਇਹ ਹੈ ਹੀ ਸੋਸ਼ਲ ਮੀਡੀਆ ਵਾਲੀ ਸਰਕਾਰ ਆ। ਇਹ ਦਿੱਲੀ ਤੋਂ ਧਾੜ ਵੀ ਆ ਕੇ ਲੁੱਟਣ ਕੁੱਟਣ ਆਪਾਂ ਨੂੰ। ਜਿਹੜੇ ਕਾਲੇ ਕਾਨੂੰਨ ਆਪਾਂ ਉੱਥੇ ਰੱਦ ਕਰਾ ਕੇ ਆਏ ਸੀਗੇ, ਉਹੀ ਕਾਨੂੰਨ ਭਗਵੰਤ ਮਾਨ ਇੱਥੇ ਲਿਆਇਆ ਆ। ਇਹ ਆਪਾਂ ਨੂੰ ਇਕੱਠੇ ਹੋ ਕੇ ਲੜਨਾ ਪਊ, ਨਹੀਂ ਜਮੀ ਬਰਬਾਦ ਆ, ਆਪਣੇ ਪੱਲੇ ਕੱਖ ਹੀ ਨਹੀਂ ਰਹਿਣਾ। ਬਹੁਤ ਭੈੜੀ ਹੋਣ ਵਾਲੀ ਆ, ਕਿਉਂਕਿ ਮੈਂ 8-10 ਦੇਸ਼ਾਂ 'ਚ ਜਾ ਕੇ ਆਇਆਗਾ ਬਾਈ ਜੀ। ਉੱਥੇ ਜੇ ਤੁਸੀਂ ਨਹੀਂ ਇੱਕ ਦਿਨ ਵੀ ਦਿਹਾੜੀ ਨਹੀਂ ਨਾ ਜਾਂਦੇ, ਤੁਹਾਡੀ ਬੁਰੀ ਹਾਲਤ ਆ। ਇੱਥੇ ਢੋਲ ਕਣਕ ਦਾ ਭਰ ਲਓ, ਸਵਾਦ ਆ, ਸਾਰੀ ਦੁਨੀਆ ਨੂੰ ਮੌਸਮ ਘੈਂਟ ਆ। ਟੋਟੇ ਹੀ ਕਈ ਵਾਰ ਤਾਂ ਮੈਂ ਸੋਚਦਾ ਜਦੋਂ ਜਹਾਜ਼ ਤੇ ਚੜ੍ਹਦੇ ਆ ਵੀ ਆ ਟੋਟੇ ਹੀ ਅੱਡ ਵਾਲਾ ਤੁਹਾਨੂੰ ਸੋਹਣਾ ਕੱਟ ਕੇ ਦੇਤਾ ਰੱਬ ਨੇ, ਇਹੋ ਜਿਹਾ ਟੋਟੇ ਹੀ ਨਹੀਂ। ਹੁਣ ਮੈਂ ਝਾੜੂ ਵਾਲਿਆਂ ਨੂੰ ਕਹਿਣਾ ਚਾਹਣਾ, ਸੋਡਾ ਉੱਥੇ 8-10 ਹਜ਼ਾਰ ਬੰਦਾ ITI cell ਵਾਲਾ ਬਹਾਇਆ ਵਿਆ, ਕੋਟਲੀ ਨੂੰ ਵੀ ਗਾਲਾਂ ਕੱਢੀਆਂ, ਹੋਰਾਂ ਨੂੰ ਵੀ ਕੱਢੀਆਂ, ਅੱਜ ਤੁਸੀਂ ਮੈਨੂੰ ਵੀ ਕੱਢੋਗੇ, ਕੱਢ ਲਓ, ਪਰ ਅਸੀਂ ਪੰਜਾਬ ਨਾਲ ਗਦਾਰੀ ਨਹੀਂ ਕਰ ਸਕਦੇ। ਇਹ ਹੈ ਹੀ ਸੋਸ਼ਲ ਮੀਡੀਆ ਦੀ ਸਰਕਾਰ ਆ, ਇਹਨਾਂ ਦੇ ਥੱਲੇ ਕੁਛ ਨਹੀਂ। ਗੱਲ ਤਾਂ ਹੀ ਬੋਲ ਰਿਹਾ, ਸੋਸ਼ਲ ਮੀਡੀਆ ਤੇ ਕਰ ਰਿਹਾ ਜਿਹੜਾ ਕੁਛ ਕਰ ਰਹੇ ਆ। ਇਹ ਬਹੁਤ ਭੈੜੀ ਹੋਣ ਵਾਲੀ ਆ। ਤੈਨੂੰ ਮੈਂ ਇੱਕ ਗੱਲ ਸੁਣਾਉਣਾਗਾ, ਸਾਡੀ ਮਾਨਸਾ 'ਚ ਰਿਸ਼ਤੇਦਾਰੀ ਆ। ਮੈਂ ਹੁਣ ਬੇਸ਼ੱਕ ਜੱਟਾਂ ਨੂੰ ਗੁੱਸਾ ਲੱਗੇ, ਵਿੱਚ ਜੱਟ ਗਦਾਰ ਵੀ ਹੈਗੇ ਆ। ਗਦਾਰ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਜਿਹੜੇ ਵਿੱਚੋਂ ਉਹਦੇ 'ਚ ਜ਼ਮੀਨ ਵੇਚਣ ਵਾਲੇ ਆ, ਕਿਉਂਕਿ ਕਦੇ ਵੀ ਦੁਨੀਆ ਤੇ ਜਿੰਨੇ ਵੀ ਲੋਕ ਆ ਉਹਨਾਂ ਦੀ ਇੱਕ ਸਹਿਮਤੀ ਹੋ ਹੀ ਨਹੀਂ ਸਕਦੀ। ਉਹ ਵਿੱਚ ਨਾ ਬੰਦਿਆਂ ਦੇ ਪੂਸ ਨੂੰ ਅੱਗ ਲੱਗੀ ਸੀ, ਪਤਾ ਨਹੀਂ ਉਹ ਝਾੜੂ ਵਾਲੇ ਸੀਗੇ, ਚੱਕਿਆ ਜੁੱਲੀ ਬਿਸਤਰਾ ਮਾਨਸਾ ਬਠਿੰਡੇ ਚ ਆ ਕੇ, ਜਿਵੇਂ ਪੁਰਾਣੇ ਟਾਈਮ ਤੋਂ ਜਲੰਧਰ ਤੇ ਲੁਧਿਆਣੇ ਵਾਲੇ ਕਰਦੇ ਰਹੇ ਆ ਵੀ ਉਧਰ ਟਿੱਬੇ ਸਸਤੇ ਖਰੀਦ ਲਾਂਗੇ, ਕਿਉਂਕਿ ਰਾਜਸਥਾਨ ਨੇ ਤਾਂ ਮਾਂ ਤੇ ਗੰਗਾ ਨਗਰ ਤੇ ਬੀਕਾਨੇਰ, ਹਿਮਾਚਲ, ਹਰਿਆਣੇ 'ਚ ਤਾਂ ਕਾਨੂੰਨ ਹੀ ਬਣ ਗਿਆ ਵੀ ਉੱਥੇ ਤੁਸੀਂ ਵੋਟ ਬਿਨਾਂ ਜ਼ਮੀਨ ਨਹੀਂ ਲੈ ਸਕਦੇ। ਇਹਨਾਂ ਨੂੰ ਬਠਿੰਡਾ ਮਾਨਸਾ ਇੱਥੇ ਹੈਗਾ। ਸਾਡੇ ਰਿਸ਼ਤੇਦਾਰ 'ਚ ਗੱਡੀਆਂ ਭਰ ਕੇ ਆ ਗਏ ਤਿੰਨ ਚਾਰ, ਸਾਡੀ ਇੱਧਰ ਰਿਸ਼ਤੇਦਾਰੀ ਆ ਮਾਨਸਾ 'ਚ। ਉੱਥੇ ਜਦੋਂ ਆ ਕੇ ਜ਼ਮੀਨ ਦਾ ਰੇਟ ਪੁੱਛਿਆ, ਕੋਈ ਲਿਆਇਆ ਹੂ ਉਂਗਲ ਲਾ ਕੇ ਵੀ ਉੱਧਰ ਲੈ ਲਾਂਗੇ ਜੇ ਇੱਥੇ ਵਿਕ ਗਈ। ਉੱਥੇ ਜਦੋਂ ਇੱਥੇ ਆਪਣੇ ਹੁਣ ਏਰੀਏ 'ਚ ਭਾਰਤਮਾਲਾ ਲੰਘੀ ਆ, ਲਹਿਰੇ ਕੋਲ ਦੀ ਲੰਘੀ ਆ ਬਠਿੰਡੇ, ਇੱਧਰ ਵੀ ਆਪਣਾ ਹੁਣ 70 ਲੱਖ ਨੂੰ ਰੇਟ ਹੋਇਆ ਪਿਆ। ਮੁੜ ਕੇ ਉਹਨਾਂ 'ਚ ਦੂਜੇ 20 ਬੰਦੇ ਕਹਿੰਦੇ ਉਹ ਕਿੱਧਰ ਲਈ ਫਿਰਦਾ, ਇੱਧਰ ਟਿੱਬਿਆਂ 'ਚ ਸਾਨੂੰ ਮਚਾਉਂਦਾ। ਹਾਲਾਂਕਿ ਟਿੱਬੇ ਨਹੀਂ ਹੈਗੇ ਮਾਨਸਾ ਬਠਿੰਡੇ 'ਚ, ਉਹਦੀ ਬੋਲੀ ਸੀਗੀ ਵੀ ਇੱਧਰ ਕਿੱਧਰ ਗਰਮੀ 'ਚ ਲਈ ਫਿਰਦਾਗਾ, ਵੀ ਜੋ ਰੇਟ ਇੱਥੇ ਵੀ ਓਨੇ ਹੀ ਆ, ਇੱਥੇ ਆਪਾਂ ਜ਼ਮੀਨ ਕਿਵੇਂ ਲੈ ਲਾਂਗੇ? ਉਹ 40 50 ਜਾਣੇ ਕਹਿੰਦੇ ਵੀ ਗਲ 'ਚ ਹੱਥ ਪਾਓ ਕੇਜਰੀਵਾਲ ਤੇ ਜਾਂ ਭਗਵੰਤ ਮਾਨ ਦੇ, ਕਿਹੜਾ ਬਠਿੰਡਾ ਮਾਨਸਾ, ਇੱਧਰ ਵੀ ਉਨੀ ਰੇਟ ਆ। ਉਹ ਭਰਾਵੋ ਜ਼ਮੀਨਾਂ ਬਚਾ ਲਓ, ਇਹ ਪੱਲੇ ਕੱਖ ਨਹੀਂ ਰਹਿਣਾ। ਮੇਰੇ ਬਠਿੰਡੇ ਤੋਂ ਚੰਡੀਗੜ੍ਹ ਤੱਕ ਮਨਿੰਦਰ ਤੂੰ ਗਿਆਗਾ, ਅੱਜ ਤੋਂ 7 ਸਾਲ ਪਹਿਲਾਂ ਸੜਕ ਆਸੇ ਪਾਸਿਓਂ ਵਿਹਲੀ ਹੁੰਦੀ ਸੀ। ਇਸ ਟਾਈਮ ਰੈਸਟੋਰੈਂਟ ਫੈਕਟਰੀਆਂ ਨਾਲ ਇੰਨੀ ਭਰ ਗਈ ਤੇ ਮੰਨ ਲਾ ਵੀ ਸਾਰਾ ਥਾਂ ਹੀ ਕਵਰ ਹੋ ਗਿਆ। ਦੋ ਭਾਈ ਰੋਜ਼ ਅੱਡ ਹੋ ਰਹੇ ਆ, ਉਹਨਾਂ 'ਚ ਜ਼ਮੀਨ ਮੈਨੂੰ ਲੱਗਦਾ ਘਰ ਘੁਰ ਪਾਉਣ 'ਚ ਫੈਕਟਰੀਆਂ 'ਚ ਰੋਜ਼ 10 ਕਿੱਲੇ ਹੋਰ ਰੁਕ ਰਹੀ ਆ। ਪੂਰੇ ਯੂਰਪ ਤੇ ਇੱਕ ਪੂਰੇ ਵਰਲਡ ਦੀ ਅੱਖ ਪੰਜਾਬ ਦੀ ਜ਼ਮੀਨ ਤੇ ਆ। ਆਪਣੇ ਨਾਲ ਬਹੁਤ ਭੈੜੀ ਹੋਣ ਵਾਲੀ ਆ, ਪੱਲੇ ਕੱਖ ਨਹੀਂ ਰਹਿਣਾ। ਇਹੋ ਜਿਹੀ ਉਪਜਾਊ ਧਰਤੀ ਦੁਨੀਆ ਤੇ ਨਹੀਂ। ਮੈਂ ਬਾਰ-ਬਾਰ ਕਹਿਣਾ ਵੀ ਮੈਂ ਬਹੁਤ ਦੇਸ਼ ਘੁੰਮ ਲਏ, ਇਹਨੂੰ ਬਚਾ ਲਓ, ਇਹਨੂੰ ਬਚਾ ਲਓ। ਝਾੜੂ ਵਾਲਿਓ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਇਹਨਾਂ ਦੇ ਪਿੰਡਾਂ 'ਚ ਵਰਕਰ ਆ, ਤੁਹਾਡੇ ਘਰੇ ਨਾ ਤਾਂ ਕੇਜਰੀਵਾਲ ਕਣਕ ਸਿੱਟੇ, ਨਾ ਸਿੱਟੇ ਭਗਵੰਤ ਮਾਨ। ਬਾਈ ਬਣੇ ਤੁਸੀਂ ਉਹ ਇਹਨਾਂ ਨੂੰ, ਜੇ ਤੁਹਾਨੂੰ ਇਹ ਇਕੱਠ 'ਚ ਬੁਲਾਉਂਦੇ ਆ, ਤੁਹਾਨੂੰ ਬੁਲਾਉਣਗੇ ਇਹ, ਜਦੋਂ ਕਰੋੜਾਂ ਰੁਪਏ ਇਸ਼ਤਿਹਾਰਾਂ ਤੇ ਖਰਚਾ ਕਰ ਰਹੇ ਆ, ਇਹ ਹੁਣ ਤੁਹਾਨੂੰ ਉੱਥੇ ਬੁਲਾਉਣਗੇ ਵੀ ਤੁਸੀਂ ਆਦੇ ਪੇਜਾਂ ਤੇ ਸੋਸ਼ਲ ਮੀਡੀਆ ਤੇ। ਇਹਨਾਂ ਨੇ ਇਹ ਦੇਖ ਲੈ, ਸੋਸ਼ਲ ਮੀਡੀਆ ਲਈ ਤਾਂ ਇੰਨੇ ਭੁੱਖੇ ਆ ਇਹ, ਬੂਥ ਤੇ ਵੀ ਸੋਸ਼ਲ ਮੀਡੀਆ ਵਾਲੇ ਪ੍ਰਧਾਨ ਲਾਤੇ ਜਿਹੜੇ ਸੋਥੋਂ ਲੈਂਡਿੰਗ ਪੂਲ ਦੇ ਹੱਕ 'ਚ ਪਵਾਉਣਗੇ ਪੋਸਟਾਂ। ਉਹ ਬਾਈ ਤੁਸੀਂ ਵੀ ਰੋਟੀ ਜ਼ਮੀਨ ਤੋਂ ਖਾਂਦੇ, ਇਹਨਾਂ ਦੇ ਆਖੇ ਨਾ ਲੱਗੋ। ਇਹ ਅਬਦਾਲੀ ਬਦੂਲੀ ਵਰਗਾਂ ਨਾਲ ਬਾਲੇ ਭੈੜੇ ਲਟੇਰੇ ਉਤਰਿਆ ਏ। ਇਹਨਾਂ ਨੇ ਗੁਜਰਾਤ ਤੇ ਬਿਹਾਰ ਚੋਣਾਂ ਲੜਦੀਆਂ, ਇਹ ਸੋਥੋਂ ਇੱਥੇ ਹਜ਼ਾਰਾਂ ਕਰੋੜ ਲੁੱਟ ਕੇ ਲੈ ਕੇ ਜਾਣਗੇ। 25,000 ਕਿੱਲਾ ਤਾਂ ਹੁਣ ਕਹਿੰਦੇ ਆ ਨਾ 2050 ਤੱਕ ਇਹ ਕਹਿੰਦੇ ਪੂਰਾ ਇਹਨੂੰ ਸ਼ਹਿਰੀਕਰਨ ਹੀ ਕਰ ਦਿਆਂਗੇ ਪੰਜਾਬ ਨੂੰ। ਉਹ ਖੇਤੀ ਪ੍ਰਧਾਨ ਸੂਬਾ ਇਹ, ਉਹ ਇੱਥੇ ਸਾਨੂੰ ਨਹੀਂ ਫੈਕਟਰੀਆਂ, ਸਾਨੂੰ ਨਹੀਂ ਕਲੋਨੀਆਂ ਚਾਹੀਦੀਆਂ, ਅਸੀਂ ਨਹੀਂ ਸ਼ਹਿਰਾਂ 'ਚ ਰਹਿਣਾ, ਨਹੀਂ ਸਾਨੂੰ ਡਿਵੈਲਪਮੈਂਟ ਚਾਹੀਦੀ, ਸਾਡਾ ਖੇਤੀ ਪ੍ਰਧਾਨ ਸੂਬਾ ਬਚਿਆ ਰਹੇ। ਆਉਣ ਵਾਲੇ ਟਾਈਮ 'ਚ ਬਾਈ ਸਾਰਿਆਂ ਦੀ ਇੱਥੇ ਤਾਂ ਅੱਖ ਆ। ਮੈਨੂੰ ਇੱਕ ਬੰਦਾ ਦੱਸੇ, ਕੱਲ ਅਸੀਂ ਉਹ ਲੈਂਡਿੰਗ ਪੂਲ ਵਾਲੇ ਮਸਲੇ 'ਚ ਗਏ ਸੀ, ਕਹਿੰਦਾ ਐਸਡੀਐਮ ਇੱਥੇ ਆਉਂਦਾ ਧੱਕੇ ਨਾਲ ਡਾਂਗ ਨਾਲ ਕਹਿ ਰਿਹਾ, ਤਾਂ ਕਹਿ ਰਿਹਾ ਨਾ ਭਗਵੰਤ ਮਾਨ ਸਾਹਿਬ, ਭਗਵੰਤ ਮਾਨ ਸਾਹਿਬ ਤੈਨੂੰ ਮੈਂ ਤੇਜ਼ੀ ਨਾਲ ਮੈਂ ਗੱਲਾਂ ਬਦਲ ਦਿੰਦਾ, ਪਰ ਮੈਂ ਸਿਰੇ ਲਾ ਕੇ ਛੱਡੂ ਸਾਰੀਆਂ। ਭਗਵੰਤ ਮਾਨ ਸਾਹਿਬ, ਤੂੰ ਸਾਡੇ ਪੰਜਾਬੀਆਂ ਨੂੰ ਉਲਝਾ ਲੈਣਾਗਾ, ਤੂੰ ਤੇਜ਼ ਬਹੁਤ ਅੱਖਾਂ ਤੋਂ ਸਾਰਾ ਮੈਂ ਤੁਹਾਨੂੰ ਜਾਣਦਾਗਾ। ਉਹ ਤੂੰ ਨਾ ਉਹਨਾਂ ਦੀ ਉਹ ਦਲਾਲਗਿਰੀ ਕਰ। ਤੂੰ ਕੱਲ ਉਲਝਾ ਕੇ ਇਹਨੇ ਕਿਹੋ ਜਿਹਾ ਬਿਆਨ ਸਿੱਟਿਆ ਭਗਵੰਤ ਮਾਨ ਸਾਹਿਬ ਨੇ, ਪਤਾ ਕੀ ਕਹਿੰਦਾ, ਨਹੀਂ ਜਿਹਨੇ ਦੇਣੀ ਆ ਦਿਓ, ਨਹੀਂ ਦੇਣੀ ਨਾ ਦਿਓ। ਤੇ ਫਿਰ ਉੱਥੇ ਐਸਡੀਐਮ ਕਿਵੇਂ ਡਾਂਗ ਨਾ ਕਹੀ ਜਾਂਦਾ ਵੀ ਤੁਸੀਂ ਕਿਤੇ ਵੇਚ ਨਹੀਂ ਸਕਦੇ, ਰਜਿਸਟਰੀ ਨਹੀਂ ਕਰ ਸਕਦੇ, ਵੀ ਜ਼ਮੀਨ ਸਾਨੂੰ ਦੇਣੀ ਪਊਗੀ ਤੁਹਾਨੂੰ, ਧੱਕੇ ਨਾਲ ਕਹਿ ਰਿਹਾ। ਆ ਬਈ ਕਿੱਲਾ ਹੈਗਾ, ਕਿੱਲੇ 'ਚ ਸਾਨੂੰ ਚੌਥਾ ਹਿੱਸਾ ਸਾਡੀ ਜ਼ਮੀਨ 'ਚ ਹੀ ਦੇ ਦਿਓ। ਫਿਰ ਕਹਿੰਦਾ ਮੈਂ ਉੱਤੋਂ ਦੀ ਬਾਗਲ ਮਾਰ ਦੂੰ, ਉਹਦੇ 'ਚ ਖੇਤੀ ਕਰ ਲਓ। ਬਾਗਲਾਂ 'ਚ ਟਰੈਕਟਰ ਚੱਲੇ ਆ, ਕੱਦੂ ਹੋਇਆ ਕਿਤੇ? ਉਹ ਸਾਨੂੰ ਨਹੀਂ ਲੋੜ।
ਜ਼ਮੀਨ ਸਾਡੀ ਮਾਂ ਗਈ। ਪੁਰਾਣੀ ਫਿਲਮਾਂ 'ਚ ਆਪਾਂ ਦੇਖਿਆਗਾ ਆ, ਗੁੱਗੂ ਗਿੱਲ ਵਰਗਿਆਂ ਦੀਆਂ ਜੱਟ ਜਿਉਣਾ ਮੋੜ, ਹੋਰ ਸਾਰੀਆਂ 'ਚ ਦੇਖਿਆ ਆਪਾਂ, ਬੰਦਾ ਮਾਰ ਦਿੰਦੇ ਸੀ। ਅੱਜ ਵੀ ਜੱਟ ਬੰਦਾ ਮਾਰ ਦੇਣਗੇ ਜ਼ਮੀਨ ਪਿੱਛੇ। ਭਰਾਵੋ, ਪੰਜਾਬ 'ਚ ਵੱਡੀ ਲਹਿਰ ਬਣਾ ਲਓ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਮਨਿੰਦਰ ਹਾਈਲਾਈਟ ਚਲਾ ਦੀ ਭਰਾ ਬਣੇ। ਉਹ ਜਿਹੜੇ ਕਿਸਾਨਾਂ ਨੂੰ ਤੁਸੀਂ ਕਹਿੰਦੇ ਹੋ ਸਾਡੇ ਕਰੋੜਾਂ ਰੁਪਏ ਖਾ ਗਏ, ਉਹ ਬਾਈ ਬਣੇ 100-100 ਕਰੋੜ ਖਾ ਜਾਂਦੇ। ਉਹ ਕਿਸਾਨਾਂ ਨੂੰ ਨਾ ਨਿੰਦੋ ਓਏ। ਜਿਹੜੇ ਤੁਹਾਡੇ ਯੂਨੀਅਨ ਦੇ ਪ੍ਰਧਾਨ ਆ, ਉਹ ਤੁਹਾਨੂੰ ਬਚਾਈ ਬੈਠੇ, ਮੀਟਰ ਤੁਹਾਡੇ ਨਹੀਂ ਬਾਹਰ ਲੱਗਣ ਦੇ ਰਹੇ। ਆਉਣ ਵਾਲੇ ਚਿੱਪ 'ਚ ਮੀਟਰ ਪੈਣ, ਮਤਲਬ ਚਿੱਪਾਂ ਪੈਣ ਵਾਲੀਆਂ ਮੀਟਰਾਂ 'ਚ ਆਪਣੀ ਬਹੁਤ ਮਾੜੀ ਹਾਲਤ ਹੋ ਰਹੀ ਆ। ਉਹ ਯੂਨੀਅਨਾਂ ਨੂੰ ਨਾ ਨਿੰਦੋ, ਨਾ ਰਾਜ ਵਾਲਾ ਉਗਰਾਹਾਂ ਕਿਸੇ ਨੂੰ ਵੀ ਨਾ ਨਿੰਦੋ। ਜਿਹੜੇ ਹੈਗੇ ਆ ਉਹ ਬਜ਼ੁਰਗਾਂ ਨੂੰ ਮੂਹਰੇ ਲਾ ਕੇ ਲੈ ਜਾਂਦੇ ਆਪ, ਆਪਾਂ ਨੌਜਵਾਨ ਪਿੰਡਾਂ ਨੂੰ ਆ ਜਾਂਦੇ, ਉਹ ਬੈਠੇ ਰਹਿੰਦੇ ਧਰਨੇ ਤੇ। ਉਹ ਚਲੋ ਖਾ ਵੀ ਗਏ ਯਾਰ, ਇਹਨਾਂ ਜਿੰਨਾ ਤਾਂ ਨਹੀਂ ਖਾਂਦੇ ਓਏ। ਉਹ ਤੁਹਾਡਾ ਸਾਰਾ ਕੁਝ ਬਚਾਈ ਖੜੇ। ਅੱਜ ਉਹਨਾਂ ਤੋਂ ਡਰ ਲੱਗਦਾ ਇਹਨਾਂ ਨੂੰ, ਨਹੀਂ ਤੁਹਾਡੀਆਂ ਸਾਰੀਆਂ ਜ਼ਮੀਨਾਂ 'ਚ ਕੁਰਕ 'ਚ ਲਾਉਣ 'ਚ ਤੁਹਾਡੀ ਬੁਰੀ ਹਾਲਤ ਹੋ ਜਾ। ਯੂਨੀਅਨ ਨੂੰ ਮਜ਼ਬੂਤ ਕਰ ਲਓ। ਤੁਹਾਡੀ ਸਰਕਾਰ ਦੁਨੀਆ ਤੇ ਜਿਹੜੀ ਮਰਜ਼ੀ ਜੇ ਤੁਹਾਡੀ ਨਹੀਂ ਹੁੰਦੀ, ਯੂਨੀਅਨ ਹੋਊ ਤੁਹਾਡੀ। ਇਹਨਾਂ ਨਾਲ ਖੜੇ ਰਹੋ, ਇਹ ਤੁਹਾਨੂੰ ਕਦੇ ਨਾ ਕਦੇ ਮੈਚ ਜਿੱਤ ਕੇ ਦੇਣਗੇ। ਪਹਿਲਾਂ ਦੇਖ ਲਓ ਯੂਨੀਅਨ ਆ ਥੋੜੇ ਦਿਨਾਂ 'ਚ ਇਹਨਾਂ ਨੇ ਪਹਿਲਾਂ ਇੱਕ ਸਾਲ ਡਾਊਨ ਕਰੀ ਰੱਖੀ। ਭਗਵੰਤ ਮਾਨ ਕਹਿੰਦਾ ਵਜ੍ਹਾ ਨਹੀਂ ਦੇਖਦੇ, ਜਗ੍ਹਾ ਨਹੀਂ ਦੇਖਦੇ। ਅੱਜ ਫਿਰ ਅੱਜ ਉਹੀ ਯੂਨੀਅਨ ਦਾ ਮੇਰੇ ਵਰਗੇ ਵੀ ਬੇਸ਼ੱਕ ਜਿਹੜਾ ਮਰਜ਼ੀ ਮੁੰਡਾ ਹੈਗਾ, ਬੇਸ਼ੱਕ ਉਹ ਝਾੜੂ ਵਾਲੇ ਕੰਨੀ ਉਹ ਵੀ ਕਹਿਣ ਲੱਗ ਗਿਆ ਵੀ ਰਾਜ ਵਾਲੇ ਤੇ ਉਗਰਾਹਾਂ ਮੂਹਰੇ ਲੱਗ ਜਾਣ ਆ, ਲੈਂਡਿੰਗ ਪੂਲ ਅਸੀਂ ਮਿੰਟ 'ਚ ਦੀ ਰੱਦ ਕਰਾ ਦਾਂਗੇ। ਹੋਣ ਲੱਗ ਗਈ ਗੱਲ ਇਹ। ਉਹ ਭਰਾਵੋ, ਚੱਕੋ ਟਰਾਲੀਆਂ, ਪਾ ਲਓ ਚਾਲੇ, ਲੁਧਿਆਣੇ ਚੱਲਦੇ ਹਾਂ। ਅੱਜ ਲੁਧਿਆਣੇ ਵਾਲੇ ਤੇ ਕੱਲ ਨੂੰ ਆਪਣੇ ਤੇ ਆ। ਸੰਗਰੂਰ 1000 ਕਿੱਲਾ ਰੋਕਣਾ, ਮਾਨਸਾ ਰੋਕਣਾ, 2050 ਤੱਕ ਬਠਿੰਡਾ ਬਠੁੰਡਾ ਸਾਰਾ ਕਵਰ ਹੋ ਜਾਣਾ। ਪੰਜਾਬ ਰਹਿ ਕਿਹੜਾ ਗਿਆ? ਇੱਧਰ ਨਾਲ ਹੀ ਬਠਿੰਡੇ ਦੇ ਡੱਬ ਵਾਲੀ ਚੱਲ ਪੈਂਦੀ ਆ, ਲੁਧਿਆਣੇ ਤੇ ਇੱਕ ਫੈਕਟਰੀਆਂ ਆ ਗਈਆਂ। ਆਹੀ ਮਾਲਵਾ ਰਹਿ ਗਿਆ, ਸੰਗਰੂਰ, ਪਟਿਆਲਾ ਤੇ ਮਾਨਸਾ ਤੇ ਥੋੜਾ ਜਿਹਾ ਬਠਿੰਡਾ, ਫਰੀਦਕੋਟ, ਇੰਨਾ ਰਹਿ ਗਿਆ 23 ਜ਼ਿਲ੍ਹਿਆਂ ਚੋਂ। ਬਾਕੀ ਤਾਂ 24 ਚੋਂ ਨਿਬੜ ਗਿਆ ਕੰਮ, ਪੱਲੇ ਕੀ ਰਹਿ ਗਿਆ? ਤੁਸੀਂ ਵੀ ਬਾਈ ਕੋਈ ਸਵਾਲ ਕਰਨਾ ਕਰੋ ਠੋਕ ਕੇ।
ਅੱਛਾ, ਇੱਕ ਗੱਲ ਇਹ ਹੈ, ਜਿਹੜੇ ਯੂਟਿਊਬਰਾਂ ਨੂੰ ਇਹ ਆਫਰ ਆ ਰਹੇ ਆ, ਚਲੋ ਗੁਰਪ੍ਰੀਤ ਨੇ ਦੱਸਤੀ, ਜਿਹੜੇ ਬਾਕੀ ਕਈ ਜਦੋਂ ਹੁਣ ਦੇਖਾਂਗੇ ਆਉਣ ਵਾਲੇ ਸਮੇਂ 'ਚ ਕਿਤੇ ਐਡ ਪੈਂਦੀ, ਕਈ ਲੋਕ ਹੈਗੇ ਵੀ ਆ ਜਿਹੜੇ ਪਾਉਣਗੇ ਵੀ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂ ਹਾਂ, ਯੂਟਿਊਬਰਾਂ ਨੂੰ ਇਹੀ ਬੇਨਤੀ ਕਰਦਾ, ਪੰਜਾਬ ਦੀ ਧਰਤੀ ਨਾਲ ਗਦਾਰੀ ਨਾ ਕਰਿਓ। ਜੇ ਕੋਟਲੀ ਆਪਦੇ ਲੈਬ ਚ ਅੱਜ ਬੋਲ ਕੇ ਗਿਆ ਜੀ ਵੀ ਮੈਂ ਕੋਟਲੀ ਬਣ ਗਿਆ, ਕਿਸਾਨਾਂ ਦੀ ਉਹ ਮੁਹਿੰਮ ਨਹੀਂ ਬਣਾਇਆਗਾ, ਜਾਂ ਜੋ ਵੀ ਯੂਟਿਊਬਰ ਕਿਵੇਂ ਵੀ ਮਰਜ਼ੀ ਚੱਲ ਗਿਆ ਆਪਦਾ ਕੰਟੈਂਟ ਪਾ ਕੇ, ਸੋਨੂੰ ਲੋਕਾਂ ਨੇ ਬਣਾਇਆ। ਬਾਈ ਬਣੇ, ਪੰਜਾਬ ਦੀ ਧਰਤੀ ਨਾਲ ਗਦਾਰੀ ਨਾ ਕਰ ਲਓ, ਪੱਲੇ ਕੱਖ ਨਹੀਂ ਰਹਿਣਾ। ਪੰਜਾਬ ਵਰਗੀ ਪਿਆਰੀ ਧਰਤੀ, ਇਹਦੇ ਪਿੱਛੇ ਦਾ ਯਾਰ ਐਡੇ ਐਡੇ ਯੋਧੇ ਸੂਰਮਿਆਂ ਦੀਆਂ ਜਾਨਾਂ ਵਾਰ ਗਏ, ਆਪਾਂ ਆਹ ਵੀਡੀਓ ਦੇ ਪੈਸਿਆਂ ਪਿੱਛੇ ਇਹੋ ਜਿਹਾ ਕੁਛ ਕਿਉਂ ਕਰਨਾ? ਬਾਈ ਬਣੇ ਤੁਹਾਡਾ ਨਾ ਮੈਂ ਲਾਈਵ ਹੋ ਕੇ, ਪਹਿਲੀ ਗੱਲ ਤਾਂ ਤੁਸੀਂ ਸਿਆਣੇ ਹੋ, ਮੈਨੂੰ ਨਹੀਂ ਲੱਗਦਾ ਇਹ ਕੰਮ ਕਰੋਗੇ। ਤੁਹਾਡਾ ਤਹਿ ਦਿਲੋਂ ਮੈਂ ਧੰਨਵਾਦ ਕਰੂੰਗਾ ਲਾਈਵ ਹੋ ਕੇ ਆਹ ਸਿਸਟਮ ਤੋਂ ਬਾਅਦ ਵੀ ਬਾਈ। ਤੇ ਇੱਕ ਗੱਲ ਹੋਰ ਆ, ਉਹ ਯੂਟਿਊਬਰਾਂ ਨੂੰ ਬਾਈ ਤੂੰ ਵੀ ਚੈਨਲ ਤੇ ਚਲਾਈ, ਜਿਹੜੇ ਗਦਾਰੀ ਕਰਨਗੇ ਉਹਨਾਂ ਦਾ ਵੀ ਜਲੂਸ ਕੱਢਿਓ, ਪਰ ਮੈਂ ਲਾਈਵ ਹੋ ਕੇ ਧੰਨਵਾਦ ਕਰੂੰ ਜਿਹੜੇ ਬੰਦੇ ਕਿਸਾਨਾਂ ਦੇ ਹੱਕ 'ਚ ਖੜਨਗੇ। ਯਾਰ ਨਹੀਂ ਕਿਸਾਨਾਂ ਦੇ ਹੱਕ 'ਚ ਵੀ ਨਹੀਂ ਪਾਉਣੀ, ਨਾ ਪਾਓ, ਨਿਊਟਰਲ ਰਹੋ, ਕਿਉਂਕਿ ਇਹ ਅੱਗ ਵਰ ਰਹੀ ਆ। ਬਾਈ ਮੇਰੀ ਗੱਲ ਸੁਣ ਲੈ, ਮੇਰੇ ਘਰੇ 3 ਕਿਲੋ ਸੋਨਾ ਪਿਆਗਾ, ਮੈਨੂੰ ਲੁਟੇਰੇ ਲੁੱਟਣ ਆ ਗਏ, ਉਹ ਫਿਰ ਐਂ ਨਹੀਂ ਆਉਂਦੇ, ਉਹ 20 ਬੰਦੂਕਾਂ ਲੈ ਕੇ ਆਉਣਗੇ, ਮੇਰੀ ਇਕੱਲੀ ਬੰਦੂਕ ਨੇ ਕੰਮ ਨਹੀਂ ਕਰਨਾ। ਇਹ ਝਾੜੂ ਵਾਲੇ ਐਂ ਨਹੀਂ ਭਾਈ, ਖਰਬਾਂ ਰੁਪਏ ਦੀ ਜ਼ਮੀਨ ਨੂੰ ਬੜਾ ਵੱਡਾ ਤਾਮਜਾਮ ਲੈ ਕੇ 2 ਸਾਲਾਂ ਦੇ ਪਾਲਿਸੀ ਬਣਾਈ ਜਾਂਦੇ ਸੀ। ਇਹ ਕੇਜਰੀਵਾਲ ਲੁੱਟਣ ਆ ਗਿਆ ਪੰਜਾਬ ਨੂੰ, ਉਹ ਬਚ ਜਾਓ, ਬਚ ਜਾਓ। ਉਹ ਭਗਵੰਤ ਮਾਨ ਸਾਹਿਬ ਕਿਉਂ ਇਹਨਾਂ ਦੇ ਤੂੰ ਥੱਲੇ ਲੱਗਿਆ, ਕਿਉਂ ਸਾਨੂੰ ਮਾਰੀ ਜਾਂਦਾ? ਤੂੰ ਤਾਂ ਚੀਫ ਸੈਕਟਰੀ ਵੀ ਉਹਨਾਂ ਦਾ ਲਾਤਾ ਵੀ ਜ਼ਮੀਨਾਂ ਚੱਕ ਦਿਓ। ਇਹ ਸਾਰਾ ਕੁਝ ਗਲਤ ਹੋ ਰਿਹਾ ਆਪਣੇ ਨਾਲ ਬਾਈ ਬਣਿਆ। ਉਹ ਜਿਵੇਂ ਮੇਰੀ ਗੱਲ ਸੁਣ ਲਓ, ਜੇ ਪੰਜਾਬ ਚੋਂ ਜ਼ਮੀਨ ਕੱਢ ਦਿਓ ਪੱਲੇ ਕੱਖ ਨਹੀਂ ਰਹਿਣਾ। ਕਿੱਥੋਂ ਲੰਗਰ ਲਾਉਂਗੇ? ਮੇਲੇ ਮੇਲੇ ਹੁੰਦੇ ਆ, ਅਖਾੜੇ ਹੁੰਦੇ ਆ, ਵੱਡੇ ਵਿਆਹ ਪੈਲਸਾਂ 'ਚ ਸਾਰਾ ਕੁਝ ਇਸੇ ਤੋਂ ਹੀ ਹੋ ਰਿਹਾ ਨਾ। ਜੇ ਜ਼ਮੀਨ ਗਈ ਪੱਲੇ ਸਾਰਾ ਕੁਝ ਬਾਹਰ ਕੱਢ ਦਿਓ ਯਾਰ, ਜ਼ਮੀਨ ਬਿਨਾਂ ਤਾਂ ਇਹਦੀ ਹੋਂਦ ਹੀ ਨਹੀਂ। ਪੂਰੇ ਵਰਲਡ 'ਚ ਮੈਂ ਤਾਂ ਗੇੜੇ ਦੇ ਆਇਆ ਸਾਰੇ, ਇੰਗਲੈਂਡ, ਕੈਨੇਡਾ, ਅਮਰੀਕਾ, ਜਿੱਥੇ ਵੀ ਮੈਥੋਂ ਜਾਇਆ ਗਿਆ, ਇਟਲੀ ਉਟਲੀ ਸਾਰੇ ਕਿਤੇ ਜਿੱਥੇ ਵੀ ਮੈਥੋਂ ਗੇੜੇ ਖਾਦੇ ਮੈਂ ਖਾ ਲਏ, ਮਲੇਸ਼ੀਆ ਮਲੂਸੀਆ, ਕਿਤੇ ਕੁਛ ਨਹੀਂ ਨਿਕਲਿਆ। ਉਹ ਬਾਈ ਬਣੇ, ਓਏ ਬਾਈ ਬਣੇ, ਹੱਥ ਬੰਨ੍ਹਦਾਗਾ, ਉਹ ਵੀ ਬਾਈ ਬਣਿਆ, ਧਰਤੀ ਨੂੰ ਬਚਾ ਲਓ। ਯੂਟਿਊਬਰੋ ਬੇਨਤੀ ਕਰਦਾ, ਬਾਕੀ ਮੈਂ ਝਾੜੂ ਵਾਲਿਆਂ ਨੂੰ ਫੇਰ ਹੱਥ ਬੰਨ੍ਹ ਕੇ ਬੇਨਤੀ, ਤੁਹਾਡਾ ਮੈਂ ਵਿਰੋਧੀ ਨਹੀਂ, ਤੁਸੀਂ ਵੀ ਸਾਡੇ ਭੈਣ ਭਰਾ, ਪਿੰਡਾਂ ਵਾਲਿਆਂ ਦਾ ਨਹੀਂ ਮੈਂ ਵਿਰੋਧੀ ਹੈਗਾ, ਲੀਡਰਾਂ ਦੀਆਂ ਨੀਤੀਆਂ ਦਾ ਹੈਗਾ, ਉਹਦਾ ਹੈ ਹੀ ਗੰਦੇ ਆਪਣੇ ਵਾਲਿਆਂ ਨੂੰ ਲਾ ਕੇ ਸਾਰੇ ਆਪਣੇ ਜਿਹੜੇ ਭੋਲੇ ਭਾਲੇ ਆ ਮੁੰਡੇ ਨੌਜਵਾਨ, ਉਹਨਾਂ ਨੂੰ ਲਾ ਕੇ ਗਲਤ ਕੰਮ ਕਰਾਉਂਦੇ ਆ। ਮੈਂ ਪਿੰਡਾਂ ਵਾਲਿਆਂ ਨੂੰ ਕਹਿਣਾਗਾ, ਝਾੜੂ ਵਾਲਿਆਂ ਨੂੰ ਵੀ ਹੱਥ ਬੰਨ੍ਹਦਾ, ਉਹ ਤੁਸੀਂ ਨਾ ਲੈਂਡਿੰਗ ਪੂਲਿੰਗ ਦਾ ਠੋਕ ਕੇ ਵਿਰੋਧ ਕਰੋ, ਨਾ ਕੇਜਰੀਵਾਲ ਕਣਕ ਸਿੱਟੇ ਨਾ ਭਗਵੰਤ। ਕੇਜਰੀਵਾਲ ਵਰਗੇ ਤਾਂ ਅੱਡੀਆਂ ਨੂੰ ਥੁੱਕ ਲਾ ਕੇ ਲੰਘ ਜਾਣਗੇ, ਆ 92 ਵੀ ਹਰ ਜਾਣਗੇ। ਤੁਹਾਡੇ ਨਾਲ ਕਿਸੇ ਨੇ ਕੋਈ ਨਹੀਂ ਖੜਨਾ, ਸਾਰੇ ਆਪਦੇ ਘਰ ਚਲਾ ਰਹੇ ਆ, ਪਾ ਕੇ ਵੱਡੀਆਂ ਕੋਠੀਆਂ ਕਰੋੜਾਂ ਰੁਪਏ ਲੁੱਟ ਕੇ ਇਹਨਾਂ ਨੇ ਲੰਘ ਜਾਣਾ। ਤੇ ਬਾਈ ਬਣੇ ਇਕੱਠੇ ਹੋ ਜਾਓ, ਪੰਜਾਬ ਲਾ ਲਓ ਆਪਣੇ ਬਜ਼ੁਰਗਾਂ ਨੂੰ ਫੇਰ ਮੂਹਰੇ ਤੇ ਚਲੋ ਚੱਲੀਏ, ਠੰਡ ਆ ਗਈ, ਬੈਠੋ ਧਰਨੇ ਤੇ। ਹੁਣ ਇਹ ਐਂ ਕਹਿੰਦੇ ਆ ਵੀ ਆਹ ਆ ਗਏ ਧਰਨੇ ਵਾਲੇ, ਉਹ ਆ ਗਏ, ਜਾ ਆ ਗਏ, ਇਹ ਅੰਦੋਲਨ ਜੀ ਵੀ ਇਹ ਸਾਰਾ ਕੁਝ ਕਹਿੰਦੇ ਆ, ਉਹਦੇ ਮੋਦੀ ਵਾਲਾ ਕਹਿ ਲੈਣ ਦੇ ਯਾਰ, ਅਸੀਂ ਆਂਦੀਆਂ ਜ਼ਮੀਨਾਂ ਬਚਾਉਣ ਲਈ ਸਾਰਾ ਕੁਝ ਕਰਾਂਗੇ ਯਾਰ, ਧਰਨੇ ਬਿਨਾਂ ਸਾਨੂੰ ਤੁਸੀਂ ਹੱਕ ਦਿੰਦੇ ਹੋ?
ਕੀ ਲੱਗਦਾ ਜਿਹੜਾ ਕਿਸਾਨ ਯੂਨੀਅਨਾਂ ਨੂੰ ਲਗਾਤਾਰ ਟਾਰਗੇਟ ਕੀਤਾ ਗਿਆ ਮੁੱਖ ਮੰਤਰੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਲੋਕਾਂ 'ਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਕੀ ਲੱਗਦਾ ਸੀ ਵੀ ਅਜਿਹੀਆਂ ਪਾਲਿਸੀਆਂ ਆਉਣਗੀਆਂ, ਪਹਿਲਾਂ ਇਹਨਾਂ ਨੂੰ ਬਦਨਾਮ ਕਰ ਦਿਓ, ਜੇ ਇਹ ਠੰਡੇ ਪੈ ਗਏ, ਇਹ ਥੱਲੇ ਬਹਿ ਗਏ ਤਾਂ ਸਾਨੂੰ ਉਹ ਸੌਖਾ ਹੋ ਜਾਵੇਗਾ ਕੰਮ ਕਰਨਾ?
ਉਹ ਵੀ ਦੱਸਦਾ, ਪਹਿਲਾਂ ITI cell ਨੂੰ ਬੇਨਤੀ ਕਰਦਾ ਵੀ ਮੈਨੂੰ ਤੇ ਮਨਿੰਦਰ ਨੂੰ 1000 ਗਾਲ ਕਮੈਂਟਾਂ 'ਚ ਆਪਦੀ ਕੱਢ ਲਿਓ ਝਾੜੂ ਵਾਲੇ, ਠੀਕ ਕੱਢੋਗੇ ਤੁਸੀਂ, ਕਿਉਂਕਿ ਤੁਹਾਡੇ ਤੇ ਦੁੱਖ ਲੱਗੂ। ਇਹ ਬਾਹਲਾ ਮਹਿੰਗਾ ਸਿਸਟਮ ਆ ਜ਼ਮੀਨ ਦਾ, ਸਿਆਉਣਾ ਇਹ ਪੂਰੇ ਵਰਲਡ 'ਚੋਂ ਧਰਤੀ ਇਹ, ਇੱਥੇ ਤੁਹਾਡੇ ਅੱਗ ਲੱਗੂਗੀ। ਐ ਨਹੀਂ ਪਤਾ ਸਾਨੂੰ ਸਾਰੇ ਬੰਦੇ ਜਿਹੜੇ ਬੋਲਦੇ ਆ ਝੂਠੇ ਪਰਚੇ ਫਸਾਉਂਗੇ, ਫਸਾ ਲਓ ਯਾਰ, ਹੁਣ ਜਦੋਂ ਆੜੀ ਗਏ ਅੜਨਾ ਪੈਣਾ ਹੀ ਆ। ਜ਼ਮੀਨ ਪਿੱਛੇ ਕੌਣ ਨਹੀਂ ਮਰਦਾ ਆ, ਮਰਦੇ ਹੀ ਆਏ ਆ, ਪਾਣੀ ਦੀ ਬਾਰੀ 1 ਮਿੰਟ ਪਿੱਛੇ ਬੰਦਾ ਮਾਰ ਦਿੰਨੇ ਆ। ਅਸੀਂ ਤਾਂ ਏਡੇ ਏਡੇ ਟਿੱਬੇ ਬਲਦਾਂ ਨਾਲ ਕਰਾ ਲਏ, ਟਰੈਕਟਰਾਂ ਨਾਲ ਕਰਾ ਲਏ, ਅਸੀਂ ਤਾਂ ਕੱਦੂਆਂ 'ਚ ਵੜ ਜਾਂਦੇ ਆ, ਲਿਬੜ ਜਾਂਦੇ ਆ, ਤੇ ਫਿਰ ਅਸੀਂ ਜ਼ਮੀਨ ਪਿੱਛੇ ਕਿਉਂ ਨਹੀਂ ਮਰਾਂਗੇ? ਹੁਣ ਆ ਜਾ ਬਈ ਯੂਨੀਅਨਾਂ ਤੇ, ਯੂਨੀਅਨ ਤੇ ਤਾਂ ਲੱਗਦੇ ਮੋਦੀ ਦੀ ਬੀ ਟੀਮ ਆ। ਮੋਦੀ ਦਾ ਕਿਹਾ ਵਿਆ ਵੀ ਬਾਈ ਬਣੇ, ਮੈਂ ਵੀ ਇਦੂ ਬੇਕਾਰ ਨੀਤੀਆਂ ਲਿਆ ਰਿਹਾ। ਅਮਰੀਕਾ ਨਾਲ ਸਮਝੌਤਾ ਹੋ ਰਿਹਾ, ਜਿਹੜਾ ਡੈਂਕਲ ਸਮਝੌਤਾ ਅੱਜ ਤੋਂ 30 ਸਾਲ ਪਹਿਲਾਂ ਯੂਨੀਅਨ ਕਹਿੰਦੀ ਰਹੀ ਆ, ਉਹ ਸਮਝੌਤਾ ਹੋਣ ਜਾ ਰਿਹਾ, ਜਿਹਦੇ 'ਚ ਪ੍ਰੋਟੀਨ ਸਾਤੀ ਦੀ ਮੁਰਗਿਆਂ ਦੇ ਫਾਰਮ ਆ ਨਾ ਵੱਡੇ, ਉੱਥੇ ਲੱਖ ਲੱਖ ਦੇ ਉਹ ਪ੍ਰੋਟੀਨ ਹੁੰਦੇ ਆ, ਸਾਤੀ 'ਚ ਕੱਢ ਲਿਆ ਕਰਨਗੇ, ਬਾਕੀ ਸੜੀਆਂ ਵੀਆਂ ਲੱਤਾਂ ਜਾਂ ਹੋਰ ਮਾਸ ਉਹ ਆਪਣੇ ਇੱਧਰ ਭੇਜਣਗੇ। ਆ ਥੋੜੇ ਦਿਨ ਪਹਿਲਾਂ ਮੁਰਗੀ ਫਾਰਮ ਵਾਲਿਆਂ ਦਾ ਵੀ ਧਰਨਾ ਲੱਗਿਆ, ਉਹਨਾਂ ਨਾਲ ਵੀ ਭੈੜੀ ਹੋਣ ਜਾ ਰਹੀ ਆ। ਦੁੱਧ ਉਹ ਕਹਿੰਦੇ ਅਸੀਂ ਜੇ ਤੁਹਾਡੇ ਪੰਜਾਬ 'ਚ ਜਾਂ ਹੋਰ ਕਿਤੇ ਸਾਰੇ ਦੇਸ਼ 'ਚੋਂ 100 ਰੁਪਏ ਮਿਲਦਾ, 80 ਰੁਪਏ ਮਿਲਦਾ, ਤੁਹਾਨੂੰ ਅਸੀਂ 40 ਰੁਪਏ 30 ਰੁਪਏ ਦੇਣ ਨੂੰ ਤਿਆਰ ਆ। ਫਿਰ ਉਹ ਕਹਿੰਦੇ ਕਣਕ ਅਸੀਂ ਸਮੁੰਦਰ 'ਚ ਸਿੱਟਦੇ ਹਾਂ ਬਿਨ ਰੇਹ ਵਾਲੀ, ਤੁਹਾਨੂੰ ਅੱਧ ਰੇਟ 'ਚ ਦੇਣ ਨੂੰ ਤਿਆਰ ਆ। ਅਮਰੀਕਾ ਨਾਲ ਇਹ ਸਮਝੌਤਾ ਹੋ ਰਿਹਾ। ਇਹ ਤਾਂ ਯੂਨੀਅਨ ਨੂੰ ਬਦਨਾਮ ਕਰ ਰਿਹਾ ਵੀ ਜੇ ਪੰਜਾਬ 'ਚੋਂ ਲਹਿਰ ਉੱਠ ਗਈ, ਇੰਨੇ ਤਕੜੇ ਆ ਯੂਨੀਅਨ ਵਾਲੇ, ਪੰਜਾਬ ਵਾਲੇ ਪੂਰਾ ਦੇਸ਼ ਉਠਾ ਲੈਣਗੇ ਜਿਵੇਂ ਪਹਿਲਾਂ ਉਠਾਇਆ। ਇਹ ਭਗਵੰਤ ਮਾਨ ਨੂੰ ਬੀ ਟੀਮ ਨੂੰ ਡਿਊਟੀ ਲਾਈ ਆ ਵੀ ਇਹਨੂੰ ਬਦਨਾਮ ਕਰ। ਹੁਣ ਭਗਵੰਤ ਮਾਨ ਦਾ ਇੱਕੋ ਹੀ ਕੰਮ ਆ ਜੀ, ਜਿਹੜੇ ਕਿਸਾਨ ਆਗੂ ਹੁੰਦੇ ਤਾਂ ਖੇਤ 'ਚ ਹੁੰਦੇ ਆ, ਤਾਂ ਐ ਹੁੰਦੇ ਆ ਜਾਂ ਹੁੰਦੇ ਆ। ਮੰਨ ਲਾ ਵੀ ਜਿਹੜੇ ਕਿਸਾਨ ਆ ਵੀ ਜਿਹੜੇ ਆ ਫਿਰਦੇ ਆ ਆਗੂ, ਇਹ ਤਾਂ ਵੀ ਊਂ ਆ ਲੁੱਟ ਖੋਹ ਵਾਲੇ ਲੀਡਰ, ਐਂ ਕਹਿੰਦਾ ਇਹ। ਹੁਣ ਮੇਰੀ ਗੱਲ ਸੁਣ ਲਓ, ਅਸੀਂ ਦੋ ਭਾਈਆਂ ਜਾਂ ਤੁਸੀਂ ਦੋ ਭਾਈਆਂ, ਇੱਕ ਕਰਦਾ ਖੇਤ ਕੰਮ, ਇੱਕ ਕਿਸਾਨ ਯੂਨੀਅਨ ਨਾਲ ਜਾਊਗੀ, ਉਹ ਖੇਤੀ ਕਿਹੜਾ ਕਰ ਰਿਹਾ, ਦੂਜਾ ਤਾਂ ਜਾਊਗੀ। ਇਹ ਜਾਣ ਕੇ ਬਦਨਾਮ ਕਰ ਰਿਹਾਗਾ। ਉਹ ਬਾਈ ਬਣੇ ਓਏ, ਹੱਥ ਬੰਨ੍ਹ ਕੇ ਬੇਨਤੀ ਕਹਿੰਦਾ, ਕਿਸਾਨ ਯੂਨੀਅਨ ਨਾਲ ਬਣਾ ਤੁਹਾਡਾ ਕੁਛ ਨਹੀਂ ਬਣਨਾ। ਮਾਸਟਰ ਟੈਂਕੀਆਂ ਤੇ ਆ, ਤੇ ਆਹ ਜਿਹੜੇ ਲਾਈਨਮੈਨਾਂ ਦੀਆਂ ਭਰਤੀ ਇਹਨੇ ਕਹਿੰਦੇ ਸੀ ਕਰੀ ਆ, ਉਹ ਨਹੀਂ ਕਰੀ, ਉਹ ਟੈਂਕੀਆਂ ਤੇ ਆ। ਕੁੱਲ ਦੁਨੀਆ ਦੇ ITI centre ਤੋਂ ਸੈਕਟਰ ਤੋਂ ਲੈ ਕੇ ਜਿਹੜੇ ਬੰਗਲੌਰ 'ਚ ਵੀ ਪੜ੍ਹ ਕੇ ਆਏ ਆ, ਕੁੱਲ ਬੰਦਾ ਟੈਂਕੀਆਂ ਦਾ, ਕੁੱਲ DC ਦਫ਼ਤਰਾਂ ਦੇ ਪੂਰੇ ਧਰਨਿਆਂ ਤੇ ਆ। ਇਹਨਾਂ ਦਾ ITI cell ਐਡਾ ਤਕੜਾ, ਇਹ ਸਾਰਾ ਕੁਛ ਆਪਦੇ ਹੱਥ 'ਚ ਲਈ ਖੜੇ ਆ, ਸੋਸ਼ਲ ਮੀਡੀਆ ਤੇ ਚੱਲਣ ਨਹੀਂ ਦੇ ਰਹੇ। ਐਡਾ ITI cell ਤਕੜਾ। ਹੁਣ ਵਿਰੋਧੀ ਧਿਰਾਂ ਨੂੰ ਵੀ ਠੋਕਣਾ ਪੈਣਾ ਅੱਜ। ਆਹ ਰਾਜੇ ਵੜਿੰਗ ਵਰਗਿਆਂ ਨੂੰ ਸਾਰਿਆਂ ਨੂੰ ਮੈਂ ਕਹਿਣਾਗਾ, ਭਰਾਵੋ ਜੇ ਇਹ ਇਹੋ ਜਿਹਾ ਤੁਸੀਂ ਵੀ ਘੱਟ ਨਹੀਂ। ਤੁਸੀਂ ਹੁਣ ਕੀ ਕਰ ਰਹੇ ਹੋ? ਚੱਕੋ ਟਰੈਕਟਰ, ਚੱਲਦੇ ਆ ਲੁਧਿਆਣੇ ਬਹਿਨੇ ਆਪਾਂ। ਸੋਡੀਆਂ ਵਿਰੋਧੀ ਇਹ ਮੈਂ ਤੈਨੂੰ ਹੋਰ ਦੱਸ ਦਾਂਗਾ, ਇਹ ਮਜ਼ਬੂਤ ਕਿਉਂ ਆ? ਮੰਨ ਲਾ ਵੀ ਮੈਂ ਰੇਡ ਪਾਉਣਾ ਮੂਹਰੇ ਜਾਫੀ ਆਣੀ, ਮੈਂ ਭੱਜੂਗੀ। ਇਹ ਰਾਜੇ ਵੜਿੰਗ ਵਰਗੇ ਸਾਰੇ ਇਹ ਆਪਦੇ ਘਾਪਲਿਆਂ ਘੁਪਲਿਆਂ ਤੋਂ ਜਾਂ ਤਾਂ ਡਰਦੇ ਆ, ਇਹ ਠੋਕ ਕੇ ਲੜ ਨਹੀਂ ਰਹੇ ਜਿਵੇਂ ਲੜਨਾ ਚਾਹੀਦਾ। ਇੱਕ ਤੂੰ ਐਂ ਦੇਖ ਲਾ ਵੀ ਕਾਂਗਰਸ ਦੀ ਤਾਂ ਇੰਨੀ ਮਾੜੀ ਹਾਲਤ ਆ, ਹੁਣ ਕਹਿਣਾ ਹੀ ਪਊਗਾ ਵੀ ਆਸੂ ਵਾਲੀ ਸੀਟ ਤੇ ਕਿੰਨੇ ਧੜੇ ਸੀ ਇਹਨਾਂ ਦੇ, 100 ਧੜਾ ਸੀਗਾ। ਠੀਕ ਆ, ਇਹ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਵਿਰੋਧੀ ਧਿਰ ਦੀ ਟੱਕਰ ਦੇ ਦੇਣਗੇ। ਤੇ ਹੁਣ ਆ ਜਾ ਇਹਨਾਂ ਤੇ ਅਕਾਲੀ ਭਾਜਪਾ ਦੇ ਜਿਹੜੇ ਇਕੱਠੇ ਹੋਣ ਨੂੰ ਫਿਰਦੇ ਆ, ਭਾਜਪਾ ਨਾਲ ਤਾਂ ਆਪਣੀ ਪਹਿਲਾਂ ਹੀ ਲੜਾਈ ਰਹੀ ਹੈ ਤੇ ਅਕਾਲੀ ਊਂ ਫੇਲ ਹੋਏ ਖੜੇ ਆ। ਮੈਨੂੰ ਐ ਲੱਗਦਾ ਵੀ ਅੱਜ ਵੀ ਤਾਂ ਹੀ ਜੇ ਵਿਰੋਧੀ ਧਿਰਾਂ ਮਾੜੀਆਂ ਤਾਂ ਹੰਕਾਰ ਚ ਆ ਕੇ ਜ਼ਮੀਨਾਂ ਰੋਕਦੇ ਆ। ਉਹ ਤੁਸੀਂ ਆਪਦਾ ਇਕੱਠੇ ਕੁੱਠੇ ਹੋ ਕੇ ਲੜ ਲਓ, ਨਹੀਂ ਵੋਟਾਂ ਤੁਹਾਨੂੰ ਵੀ ਨਹੀਂ ਪੈਣੀਆਂ, ਤੁਸੀਂ ਇੱਕੋ ਹੀ ਥਾਲੀ ਦੇ ਚੱਟੇ ਬੱਟੇ ਨਿਕਲੋਗੇ ਸਾਰੇ। ਇਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਹੁਣ ਖੜੋ, ਆਹੀ ਸਾਡੇ ਕੋਲ ਮੇਨ ਕੰਮ ਆ ਜ਼ਮੀਨ ਦਾ। ਜੇ ਇਹ ਗਈ ਪੱਲੇ ਕੱਖ ਨਹੀਂ। ਤੈਨੂੰ ਗਿਣਿਆ ਦਿੰਨਾਗਾ, ਜ਼ਮੀਨ ਕੱਢ ਦੇ ਪੰਜਾਬ ਚੋਂ, ਲੰਗਰ ਪ੍ਰਥਾ ਗਈ, ਜਿਹੜੇ ਮੇਲੇ ਗਿੱਧੇ ਭੰਗੜੇ ਪਹਿਲਾਂ ਹੀ ਬੋਲਿਆ ਮੈਂ, ਸਾਰਾ ਸਿਸਟਮ ਹੋ ਗਿਆ। ਜਿਹੜੇ ਨਜ਼ਾਰੇ ਲੈਂਦੇ ਫਿਰਦੇ ਆ ਢੋਲ ਕਣਕ ਦਾ, ਸਾਰੇ ਜੀ ਵਿਹਲੇ ਆ, ਉਹ ਸਿਸਟਮ ਜਾਊਗਾ, ਸਾਰੇ ਪਾਸੇ ਬਰਬਾਦ ਹੋ ਜਾਂਗੇ। ਜ਼ਮੀਨ ਮੇਰੇ ਪੱਲੇ ਕੁਛ ਹੈ ਹੀ ਨਹੀਂ।
ਜਦੋਂ ਪਿੰਡ ਉੱਜੜ ਗਏ, ਮੰਨ ਲਓ ਪਿੰਡਾਂ 'ਚ ਜ਼ਮੀਨ ਆ ਗਈ, ਪਿੰਡਾਂ 'ਚ ਨਰੇਗਾ ਮਜ਼ਦੂਰੀ ਖਤਮ, ਛੋਟੇ ਦੁਕਾਨਦਾਰ ਖਤਮ, ਉਹ ਵੀ ਸਾਰੇ ਖਤਮ ਹੋ
ਸਾਰਾ ਕੁਛ ਖਤਮ ਆ। ਆ ਵੀ ਸੁਣ ਲਾ ਹੁਣ, ਇਹ ਦੁਕਾਨਦਾਰਾਂ ਦੀ ਵੀ ਗੱਲ ਸੁਣ ਲਾ। ਇਹ ਵੀ ਕਹਿੰਦੇ ਹੁੰਦੇ ਸੀ ਯੂਨੀਅਨ ਨੂੰ ਬਦਨਾਮ ਕਰਦੇ ਹੁੰਦੇ ਸੀਗੇ, ਬੇਸ਼ੱਕ ਇਹਨਾਂ ਨੂੰ ਗੁੱਸਾ ਲੱਗੇ, ਪਰ ਇਹਨਾਂ ਨਾਲ ਹੋ ਰਹੀ ਆ। ਮੇਰੇ ਨਾਲ ਚੱਲਣ ਡਿਆ ਇਹ ਮਾਲ ਖੁੱਲਿਆ ਵਾ 40 ਕਿੱਲਿਆਂ 'ਚ, ਤੁਸੀਂ ਦੇਖੀ ਆਊਟਲੈਟ ਆ ਇਹਨਾਂ ਉੱਥੋਂ ਬੁਰਸ ਤੋਂ ਲੈ ਕੇ ਸੀਖਲ ਡੱਬੀ ਤੋਂ ਲੈ ਕੇ ਟਰੈਕਟਰ ਖਰੀਦ ਲਾ, ਇਹਨਾਂ ਦੀਆਂ ਦੁਕਾਨਾਂ 'ਚ ਕੌਣ ਆਊਗਾ? ਤੁਸੀਂ ਵੀ ਸਾਡੇ ਨਾਲ ਲੱਗ ਜਾਓ। ਇੱਥੇ ਕੋਆਪਰੇਟ ਅਦਾਰਿਆਂ ਦਾ ਪੂਰੇ ਵਰਲਡ ਤੇ ਇੰਨਾ ਕਬਜ਼ਾ ਹੋ ਗਿਆ, ਥੱਲੇ ਤਾਂ ਬਚਣੀ ਨਹੀਂ ਬੰਦੇ। ਇਹ ਪੈਸੇ ਹੀ ਪੰਜ ਸੱਤ ਘਰਾਣਿਆਂ ਕੋਲੇ ਇਕੱਠਾ ਹੋ ਰਿਹਾ ਪੂਰੇ ਵਰਲਡ 'ਚ, ਦੂਜੇ ਦਾ ਦਿਹਾੜੀ ਜੋਗਰੇ ਰਹਿ ਜਾਣਗੇ। ਜਿਹੜੇ ਅੱਗੇ ਆਹ ਸਿਗਰਟਾਂ ਵੇਚ ਕੇ ਜਾਂ ਟੌਫੀਆਂ ਵੇਚ ਕੇ ਜਾਂ ਹੋਰ ਸਮਾਨ ਨਾਲ ਉਹਦੇ ਘਰ ਦਾ ਗੁਜ਼ਾਰਾ ਚੱਲ ਆਉਂਦੇ ਸੀ ਨਾ, ਉਹ ਵੀ ਜਾਣਗੇ, ਕੋਈ ਵੀ ਨਹੀਂ ਬਚਣਾ ਯਾਰ। ਆ ਗਏ ਧਾੜ ਵੀ ਪੂਰੇ ਵਰਲਡ 'ਚ ਲੁੱਟਣ ਨੂੰ। ਇਹ ਤਾਂ ਇੱਥੋਂ ਤੱਕ ਪਹੁੰਚੇ ਪਏ ਆ ਵੀ ਅਸੀਂ ਪੂਰੀ ਦੁਨੀਆ ਦੀ ਆਬਾਦੀ, ਧਰਤੀ ਦੇ ਹਿਸਾਬ ਨਾਲ ਪੂਰੀ ਦੁਨੀਆ ਦੀ ਆਬਾਦੀ ਵੱਧ ਚੁੱਕੀ ਆ। ਪਿੱਛੇ ਜੇ ਜ਼ਬਾਨ ਨੇ ਕਹਿਤਾ ਸੀਗਾ ਵੀ ਜਿਹੜੀਆਂ ਸਮੁੰਦਰ 'ਚ ਮੱਛੀਆਂ ਉਹ ਫੜ ਕੇ ਨਾ ਖਾਓ। ਉਹਦਾ ਕਾਰਨ ਇਹ ਆ ਵੀ ਇੰਨੀ ਪਲਾਸਟਿਕ, ਇੰਨਾ ਗੰਦ ਦੁਨੀਆ 'ਚ ਪੈਦਾ ਹੋ ਗਿਆ। ਇਹ ਹੁਣ ਵੱਡੇ ਘਰਾਣੇ ਇਹ ਸੋਚ ਰਿਹਾ ਵੀ ਆਬਾਦੀ ਕਿਵੇਂ ਘਟਾਈ ਜਾਵੇ। ਕਰੋਨਾ ਵਾਲਾ ਟੀਕਾ ਲੈ ਕੇ ਆਇਆ, ਆਉਣ ਵਾਲੇ ਟਾਈਮ 'ਚ ਹੋਰ ਬਿਮਾਰੀਆਂ ਚਲਾ ਕੇ ਆਬਾਦੀ ਘਟਾਉਣਗੇ, ਸੋਨੂੰ ਇਹ ਜਾਗੜਨਗੇ, ਚਾਰ ਪੰਜ ਅਮੀਰ ਘਰਾਣਿਆਂ ਕੋਲੇ ਸਮਾਨ ਰਹੂਗਾ। ਤੇ ਗਾਹਾਂ ਵਾਲੀ ਗੱਲ ਮੈਂ ਦੁਕਾਨਦਾਰਾਂ ਨੂੰ ਕਹਿਣਾ ਚਾਹੁੰਦਾ, ਜੇ ਮੈਨੂੰ ਸਮੋਸੇ ਦੀ ਲੋੜ ਆ ਨਾ, ਮੈਂ ਇਹਦੇ 'ਚ ਆਨਲਾਈਨ ਆਰਡਰ ਕਰ ਲੈਣਾ, ਤੁਹਾਡੇ ਪੱਲੇ ਕੱਖ ਨਹੀਂ। ਸਮੋਸਾ ਘਰੇ ਜੋਮੈਟੋ ਵਾਲਾ ਜਾਂ ਊਂ ਐਡੜੇ ਬੈਗ ਤੜਕੇ 7 ਵਜੇ ਆ ਜਾਂਦੇ ਆ, ਬੁੜੀਆਂ ਸਮਾਨ ਮੰਗਾਉਂਦੀਆਂ, ਜਵਾਕ ਮੰਗਾਉਂਦੇ ਆ, ਜਿਹੜਾ ਵੀ ਐਡੜੇ ਬੈਗ ਲੈ ਕੇ ਤੇਰੇ ਪਿੰਡ 'ਚ ਵੀ ਆਉਂਦੇ ਹੋਣਗੇ, ਸੰਦੇਹੀ ਆ ਜਾਂਦੇ ਆ, ਜਮਾ ਭਰਾਵਾ ਨਿਚੋੜ ਦੇਣਗੇ। ਇਕੱਠੇ ਹੋ ਜਾਓ, ਏਕਾ ਕਰੋ, ਲੜੋ। ਜਿਹੜੇ ਲੜਨ ਵਾਲੇ ਆ ਉਹਨਾਂ ਨੂੰ ਕਦੇ ਨਿੰਦਿਆ ਨਾ ਕਰੋ। ਕਿਸਾਨ ਯੂਨੀਅਨਾਂ ਮੂਹਰੇ ਲਾ ਲਓ, ਖਾ ਗਏ ਤਾਂ ਖਾ ਗਏ ਕਰੋੜਾਂ ਰੁਪਈਏ, ਹੁਣ ਵੀ ਖਾ ਲੈਣ, ਇਹਨਾਂ ਨਾਲ ਤਾਂ ਫੇਰ ਬਚਾਂਗੇ। ਹੁਣ ਤੂੰ ਮੇਰਾ ਕੋਈ ਕੰਮ ਕਰਕੇ ਦੇ, ਮੰਨ ਲਾ ਮੇਰੀ ਕਾਰ ਖਰਾਬ ਹੋ ਗਈ, ਤੂੰ ਮੇਰੀ ਕਾਰ ਠੀਕ ਕਰ ਦੇ, ਮੈਂ ਤੈਨੂੰ ਪੈਸੇ ਦੇ ਦੂੰ। ਯਾਰ ਮੈਂ ਮਰਦਾ, ਮੇਰੀ ਕਾਰ ਵੀ ਤੂੰ ਬਠਿੰਡੇ ਜਾਣ ਜੋਗਰੀ ਕਰਤੀ। ਜੇ ਚਲੋ ਯੂਨੀਅਨ ਨਾਲ ਪਹਿਲਾਂ ਖਾਦੇ ਨਹੀਂ, ਚਲੋ ਤੁਹਾਡੇ ਵੀ ਸੀ ਲੱਗੇ ਨੇ, ਤੁਸੀਂ ਬਦਨਾਮ ਕਰਦੇ ਹੋ, ਅਸੀਂ ਵੀ ਫਿਰ ਬਦਨਾਮ ਕਰਨ ਤੋਂ ਸਾਡੇ ਬਾਪੂ ਬਚਾਉਣੇ ਆ, ਮੈਂ ਉਸ ਹਿਸਾਬ ਨਾਲ ਕਹਿ ਦਿੰਨਾਗਾ। ਚਲੋ ਸਾਡੇ ਵਾਲੇ ਖਾ ਗਏ ਤੇ ਸਾਡੀਆਂ ਜ਼ਮੀਨਾਂ ਕਰੋੜਾਂ ਰੁਪਈਏ ਦੇ ਬਚਾਈਆਂ ਨਹੀਂ, ਹੁਣ ਵੀ ਬਚਾਉਣਗੇ, ਸਾਡੇ ਪੱਲੇ ਕੀ ਆ? ਮੈਂ ਤਾਂ ਕਹਿੰਦਾ ਸੰਯੁਕਤ ਮੋਰਚੇ ਨੂੰ ਵੀ ਹੱਥ ਬੰਨ੍ਹ ਕੇ ਆ ਜਾਓ, ਮੀਟਿੰਗ ਕਰੋ, ਅਸੀਂ ਤਿਆਰ ਹਾਂ ਸਾਰੇ ਆਉਣ ਨੂੰ। ਹੁਣ ਇਹ ਇੱਕ ਵਿੱਚ ਕਮੈਂਟ ਕਰਨਗੇ ITSL ਵਾਲੇ, ਉਹ ਵਧੀਆ ਇਹਨਾਂ ਨੂੰ ਤਾਂ ਮੌਕਾ ਮਿਲ ਗਿਆ, ਉਹ ਧਰਨਾ ਮਿਲ ਗਿਆ, ਇੱਕ ਆਹ ਹੋਰ ਮਿਲ ਗਿਆ, ਇਹ 2020 ਤੋਂ ਬਾਅਦ ਵਿਹਲੇ ਫਿਰਦੇ ਸੀ, ਆਹ ਮਿਲ ਗਿਆ। ਯਾਰ ਐਂ ਕਹਿ ਲਓ ਸਾਨੂੰ ਤਾਂ ਅਸੀਂ ਤਾਂ ਦੀਆਂ ਜ਼ਮੀਨਾਂ ਬਚਾਉਣੀਆਂ, ਅਸੀਂ ਤਾਂ ਸਾਰਾ ਕੁਝ ਕਰਾਂਗੇ, ਅਸੀਂ ਤਾਂ ਲੜਾਂਗੇ, ਮਰਾਂਗੇ। ਸਾਰੇ ਪੰਜਾਬੀਓ ਵਿੱਚ ਹੀ ਝਾੜੂ ਵਾਲੇ ਨੂੰ ਬੇਨਤੀ ਹੈ, ਵਰਕਰੋ ਇਕੱਠੇ ਹੋ ਜਾਓ। ਹੋਰ ਕੋਈ ਸਵਾਲ ਆ ਪੁੱਛ ਲਾ, ਮੈਂ ਅੱਜ ਇਸੇ ਦੀ ਗੱਲਬਾਤ ਕਰਨੀ, ਜਿਹੜੀ ਮਰਜ਼ੀ ਪੁੱਛ ਲਾ।
ਅੱਛਾ, ਇੱਕ ਗੱਲ ਹੋਰ ਹੈ, ਕਿਸਾਨੀ ਅੰਦੋਲਨ ਦੇ ਦੌਰਾਨ ਪਰੇ ਪੰਜਾਬ ਦੇ ਮੀਡੀਆ ਚੈਨਲ ਵੀ ਖੜੇ ਹੋਏ, ਜਿਨ੍ਹਾਂ ਨੇ ਉਦੋਂ ਕਿਸਾਨੀ ਅੰਦੋਲਨ ਦੇ ਵਿੱਚੋਂ ਪੈਸਾ ਵੀ ਕਮਾਇਆ, ਚੈਨਲ ਵੀ ਖੜੇ ਕੀਤੇ। ਅੱਜ ਉਹ ਕਿਤੇ ਨਾ ਕਿਤੇ ਲੈਂਡ ਪੂਲਿੰਗ ਤੇ ਸਰਕਾਰ ਦੀਆਂ ਵੀਡੀਓ ਚਲਾ ਰਹੇ ਆ। ਕੀ ਲੱਗਦਾ ਕਿ ਉਹ ਮਤਲਬ ਨਾਲ ਹੀ ਕਿਸਾਨਾਂ ਨਾਲ ਸੀ? ਅੱਜ ਜਦੋਂ ਕਿਸਾਨ ਵਾਕਈ ਫੇਰ ਕਿਸਾਨਾਂ ਤੇ ਇੱਕ ਸੰਕਟ ਆਇਆ ਤੇ ਅੱਜ ਉਹ ਪ੍ਰਮੋਸ਼ਨਾਂ ਤੇ ਲੱਗੇ ਹੋਏ।
ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਫਿਰ ਇਹ ਕਹਿੰਦੇ ਸੀ ਮਾਣਹਾਨੀ ਦਾ, ਪਰ ਡਰਦਾ ਤਾਂ ਮੈਂ ਹੈ ਨਹੀਂ ਕਰ ਦੇਣ ਮਾਣਹਾਨੀ ਦਾ। ਪਰ ਇਹ ਉੱਥੋਂ ਚੱਲ ਕੇ ਸਾਰੇ ਚੈਨਲ ਖੜੇ ਕਰਕੇ ਅੱਜ ਕਿਸਾਨਾਂ ਦੇ ਵਿਰੁੱਧ ਭੁਗਤ ਰਹੇ ਆ ਪੂਰਾ ਫੁੱਲ। ਪਰ ਇਹ ਬਾਈ ਕਿਤੇ ਦਾਦੇ ਦੀਆਂ ਕਿਤੇ ਪੋਤੇ ਦੀਆਂ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਡਿਜੀਟਲ ਦੁਨੀਆ, ਐਡੀ ਕੁ ਦੁਨੀਆ ਰਹਿ ਗਈ ਪੂਰੀ, ਮੰਨ ਲਓ ਪਿੰਡ ਬਣ ਚੁੱਕੀ ਆ ਦੁਨੀਆ। ਸਭ ਨੂੰ ਪਤਾ ਘਰੇ ਬੈਠੇ ਨੂੰ ਬੁੜੀ ਬੰਦੇ ਨੂੰ। ਅੱਜ ਕੱਲ੍ਹ ਤਾਂ ਵੋਟ ਵੀ ਬੁੜੀਆਂ ਸਾਡੀਆਂ ਮਾਂ ਭੈਣਾਂ ਦੇ ਹਿਸਾਬ ਨਾਲ ਪਾਉਣ ਲੱਗ ਗਈਆਂ, ਸਭ ਨੂੰ ਪਤਾ ਕਿਹੜਾ ਬੰਦਾ ਚੰਗਾ।
ਸਾਰਾ ਪਤਾ ਲੱਗ ਗਿਆ ਵੀ ਕਿਹੜਾ ਚੈਨਲ ਕੀ ਕਰ ਰਿਹਾ। ਲੋਕ ਕਲੰਨ ਨਹੀਂ ਹੈਗੇ, ਬਾਦਲ ਦੇ ਸਰਕਾਰ ਸਭ ਦੇ ਜੁੱਤੀਆਂ ਪੈਣਗੀਆਂ। ਮੈਂ ਤਾਂ ਇਹੀ ਬੇਨਤੀ ਕਰਦਾ ਵੀ ਸੁਧਰ ਜਾਓ, ਸੁਧਰ ਜਾਓ। ਉਹ ਜਿਹੜਿਆਂ ਨੇ ਤੁਹਾਨੂੰ ਰੋਟੀ ਦਿੱਤੀ ਆ, ਉਧਰ ਖੜ ਜਾਓ। ਇਹ ਚੈਨਲ ਵਾਲਿਆਂ ਦੇ ਰੋਟੀ ਕਿਹਦੀ ਪੱਕਦੀ ਹੈ? ਕਿਸਾਨਾਂ ਦੀ ਪੱਕਦੀ ਹੈ। ਇਹਨਾਂ ਦੀ ਬਹੁਤ ਮਾੜੀ ਗੱਲ ਆ ਜਿਹੜੇ ਇਹ ਚੈਨਲ ਉਲਟ ਭੁਗਤਦੇ ਆ। ਆਉਣ ਵਾਲੇ ਟਾਈਮ 'ਚ ਇਹਨਾਂ ਦਾ ਨਾਂ ਲੈ ਕੇ ਵੀ ਵਿਰੋਧ ਕਰਾਂਗੇ ਉੱਥੇ ਸਟੇਜਾਂ ਤੋਂ, ਜਦੋਂ ਸਟੇਜ ਚੱਲ ਪਈ ਫਿਰ ਕਹਾਂਗੇ ਯਾਰ ਵੀ ਜਿਹੜੇ ਹੱਕ 'ਚ ਆ ਉਹਨਾਂ ਦੇ ਅਸੀਂ ਖੜੇ ਆ ਨਾਲ, ਤੇ ਦੂਜੇ ਜਿਹੜੇ ਸਾਨੂੰ ਕਿਹੜਾ ਪਤਾ ਨਹੀਂ ਲੱਗਦਾ। ਅੱਜ ਕੱਲ੍ਹ ਦੁਨੀਆ ਕਲੰਨ ਨਹੀਂ, ਕੱਲੇ ਕੱਲੇ ਨੂੰ ਪਤਾ ਵੀ ਕਿੱਥੋਂ ਵਿਆਹੂ ਕੁੱਟੇ, ਕਿਵੇਂ ਇਹਨਾਂ ਨੇ ਚੈਨਲ ਖੜਾ ਕੀਤਾ, ਹੁਣ ਕੀ ਕਰ ਰਿਹਾ, ਕੱਲ੍ਹ ਨੂੰ ਕੀ ਕਰੂਗਾ, ਸਾਰਾ ਪਤਾ ਹੈਗਾ। ਤੇ ਉਹ ਵੀ ਨਾਲ ਲੈਂਦੇ ਫਿਰ ਡਰ ਆਪਾਂ ਨੂੰ ਕੀ ਡਰ ਆ ਜਦੋਂ ਧਰਤੀ ਜਾਂਦੀ ਆ, ਜਦੋਂ ਕਹੀ ਜਾਂਦੇ ਵੀ ਬੰਦੇ ਮਰ ਜਾਂਦੇ 1 ਮਿੰਟ ਦੇ ਪਾਣੀ, 1 ਮਿੰਟ ਪਹਿਲਾਂ ਕਿਸਾਨ ਪਾਣੀ ਵੱਢ ਲੇ ਤੇ ਦੂਜਾ ਐਂ ਗਲ ਲਾ ਕੇ ਮਾਰਦਾ। ਚੱਲ ਅੱਜ ਕੱਲ੍ਹ ਤਾਂ ਉਹ ਘਟ ਗਿਆ ਕੰਮ। ਮੰਨ ਲਾ ਇਹ ਨਹੀਂ ਮੈਂ ਕਹਿੰਦਾ ਵੀ ਲੋਕ ਉਦੋਂ ਕਲੰਨ ਸੀ, ਕਲੰਨ ਘੁਲਣ ਨਹੀਂ, ਵੀ ਧਰਤੀ ਸਾਨੂੰ ਇੰਨੀ ਪਿਆਰੀ ਸੀ, ਇਹਨਾਂ ਨੇ ਧਰਤੀ ਤੋਂ ਸਾਡਾ ਮੋਹ ਤੋੜ ਰਿਹਾ ਤਾਂ ਥੋੜ੍ਹਾ ਜਿਹਾ ਘਟ ਰਿਹਾ। ਪਰ ਨਹੀਂ, ਅੱਜ ਜਿਹੜੇ ਹਿਸਾਬ ਨਾਲ ਸਾਡੀ ਕੈਨੇਡਾ, ਅਮਰੀਕਾ ਸਾਰੇ ਕਿਤੇ ਬੁਰੀ ਹਾਲਤ ਹੋ ਗਈ, ਲੋਕ ਫੇਰ ਆਪਦੀਆਂ ਜ਼ਮੀਨਾਂ ਵੱਲ ਮੁੜ ਰਹੇ ਆ। ਜਿਵੇਂ ਸਰਾਭੇ ਵਰਗੇ ਜਾਂ ਹੋਰ ਬੰਦਿਆਂ ਬਾਹਰੋਂ ਸਾਡੇ ਇਨਕਲਾਬੀ ਯੋਧੇ ਮੁੜ ਕੇ ਆਏ ਸੀ ਨਾ, ਅੱਜ ਸਾਰੇ ਬਾਹਰੋਂ ਮੁੜਨ ਨੂੰ ਤਿਆਰ ਆ। ਕੌਣ ਯਾਰ ਬਈ 8 ਦਿਨਾਂ ਚੋਂ 7 ਦਿਨ ਦਿਹਾੜੀ ਕਰੋ, ਇੱਕ ਦਿਨ ਵਿਹਲੇ ਯਾਰ, ਐਂ ਖਾੜਾ ਕਿਵੇਂ ਚੱਲੂ? ਕੋਈ ਰਿਸ਼ਤਾ ਨਹੀਂ, ਕੁਛ ਨਹੀਂ, ਗੁਆਂਢੀ ਬੁਲਾਉਂਦਾ ਨਹੀਂ, ਬੁਰੀ ਹਾਲਤ ਆ ਬਾਹਰਲੇ ਦੇਸ਼ਾਂ 'ਚ, ਸਭ ਬੰਦੇ ਡਿਪਰੈਸ਼ਨ 'ਚ ਗਏ ਵੇ ਆ। ਹਾਲਾਂਕਿ ਮੈਂ ਬਾਹਰ ਗਿਆ ਨੂੰ ਮਾੜਾ ਨਹੀਂ ਕਹਿੰਦਾ, ਉਹਦਾ ਕਾਰਨ ਕਿਉਂ ਨਹੀਂ ਕਹਿੰਦਾ? ਕਿਉਂਕਿ ਉੱਥੋਂ ਵੀ ਉਹ ਚਾਰ ਪੈਸੇ ਕਮਾ ਕੇ ਲਿਆਏ ਆ। ਪਰ ਜਾਓ, ਪਰ ਮੁੜ ਆਓ, ਆਹ ਧਰਤੀ ਨਾਲ ਦੀ ਛੱਡੋ। ਅੱਜ ਵੀ ਜਦੋਂ ਤੈਨੂੰ ਬਾਹਰ ਸੁਪਨਾ ਆਉਂਦਾ, ਤੁਸੀਂ ਸੌਂਦੇ ਹੋ ਨਾ, ਤੁਹਾਨੂੰ ਖੇਤ ਵਾਲੀ ਟਾਹਲੀ, ਤੂਤ, ਮੋਟਰ ਯਾਦ ਆਉਂਦੀ ਆ ਵੀ ਉੱਥੇ ਸਾਈਕਲ ਲੈ ਕੇ ਲੰਘੇ ਸੀ। ਕਈ ਵਾਰ ਮੈਂ ਝੋਨੇ 'ਚ ਵੀਡੀਓ ਪਾਣਾ, ਥੱਲੇ ਕਮੈਂਟ ਕਰਦੇ ਜਾਂ ਮੈਸੇਜ ਕਰਦੇ ਆ, ਹਾਂ ਬਾਈ ਸਵਾਦ ਲਿਆਤਾ, ਓਏ ਮੇਰੇ ਦਾਦੇ ਦਾ ਪਿੱਪਲ ਲਾਇਆ ਸੀ ਖੇਤ ਆ, ਬੋਹੜ ਲਾਇਆ ਸੀ, ਅੱਜ ਤੂੰ ਉਹ ਦਿਖਾਤਾ, ਅੱਜ ਤੂੰ ਸਾਨੂੰ ਖੇਤ ਦੀ ਯਾਦ ਕਰਾਤੀ। ਪੈਂਦੇ, ਉੱਠਦੇ, ਬਹਿੰਦੇ, ਖਾਂਦੇ, ਪਿੰਡ ਵਾਲੇ ਪੈਸਿਆਂ ਨਾਲ ਗੁਣਾ ਡਾਲਰਾਂ ਦੀ ਕਰਦੇ ਆ ਉਹ ਵੀ ਕਿੰਨੇ ਬਣ ਗਏ, ਕਿੰਨੇ ਦੀ ਚਾਹ ਪੀ ਗਏ। ਤੇ ਸੌਣ ਵੇਲੇ ਇਹ ਦੇਖਦੇ ਵੀ ਪੰਜਾਬ 'ਚ ਇੱਥੇ ਖੇਤ ਸੀ, ਇੱਥੇ ਮੇਰੀ ਮਾਂ ਸੀਗੀ, ਇੱਥੇ ਸਾਡਾ ਚੁੱਲ੍ਹਾ ਚੱਲਦਾ ਸੀ, ਇੱਥੇ ਆਹ ਸੀ, ਇੱਥੇ ਉਹ ਸੀ। ਅੱਜ ਵੀ ਚੀਕ ਨਿਕਲਦੀ ਆ ਬਾਹਰਲੇ ਦੇਸ਼ਾਂ ਵਾਲਿਆਂ ਦੀ, ਕੋਈ ਨਾ ਮੁੜੇ ਆਉਣਗੇ, ਉਹਨਾਂ ਨੂੰ ਵੀ ਕੀ ਹੁੰਦਾ। ਇਹ ਧਰਤੀ ਲਈ ਯਾਰ, ਇਹ ਕੀ ਅੱਜ ਦੀ, ਅਸੀਂ ਤਾਂ ਕੌਣ ਆ, ਅਸੀਂ ਤਾਂ ਨਿਕੰਮੇ ਜੇ ਬੰਦੇ ਆ, ਊਈਂ ਆਮ ਜੇ ਬੰਦੇ, ਸਾਡੇ ਤਾਂ ਪੱਲੇ ਕੱਖ ਨਹੀਂ। ਇਹ ਕਿਹੜਾ ਅੱਜ ਦੀ ਆ? ਪਹਿਲਾਂ ਯੋਧੇ ਸੂਰਮੇ ਲੜਦੇ ਰਹੇ, ਹੁਣ ਫੇਰ ਜੰਮ ਪੈਣਗੇ, ਬਥੇਰੇ ਆ। ਇਹ ਧਰਤੀ ਲਈ ਤਾਂ ਲੜਦੇ ਹੀ ਰਹਿਣਗੇ। ਜਿਹੜੇ ਆ ਦਲਾਲ ਲੀਡਰ ਨਾ, ਐਮਐਲਏ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਜਿਹੜੇ 92 93 ਆ, ਉਹ ਭੁਗਤ ਜਾਓ ਕਿਸਾਨਾਂ ਦੇ ਹੱਕ 'ਚ, ਦੁਬਾਰੇ ਕੈਬਨਿਟ ਸੱਦ ਲਓ। ਪਰ ਹੁਣ ਹੋਰ ਆ, ਯੂ ਟਰਨ ਵੱਜੂ, ਕਿਉਂਕਿ ਸਖਤੀ ਖੜੀ ਹੋ ਗਈ, ਪੂਰਾ ਰੌਲਾ ਪੈ ਗਿਆ। ਯੂ ਟਰਨ ਕੀ ਵੱਜੂ ਭਗਵੰਤ ਮਾਨ ਸਾਹਿਬ ਹੁਣ, ਕਿਉਂ ਚਲਾਕ ਵਾਲਾ ਬੰਦਾ, ਚੁਟਕਲਿਆਂ ਦਾ ਮਾਹਰ ਆ, ਚੁਟਕਲਿਆਂ ਨਾਲ ਕਿਤੇ ਚੁੱਲ੍ਹੇ ਚੱਲੇ, ਹੱਸਣ ਨਾਲ ਕਿਤੇ ਚੁੱਲ੍ਹੇ ਚੱਲੇ। ਹੁਣ ਪਤਾ ਕੀ ਕਹੂ? ਓਏ ਯਾਰ ਮੇਰੀ ਗੱਲ ਸੁਣੋ, ਮੈਂ ਕੀ ਕਾਂਗਰਸ ਅਕਾਲੀ ਵਰਗਾਂਗਾ? ਇਹ ਤਾਂ ਕਰੋੜਾਂ ਰੁਪਏ ਲੁੱਟ ਕੇ ਖਾ ਜਾਂਦੇ ਕਲੋਨੀਆਂ 'ਚ, ਤੁਹਾਡੀ ਸਰਕਾਰ ਆ ਸੱਥਾਂ 'ਚੋਂ ਚੱਲਦੀ ਆ। ਤੁਸੀਂ ਹੁਣ ਕਹਿਤਾ ਲੈਂਡ ਪੂਲਿੰਗ ਬੈਕ ਕਰੋ, ਆਪਾਂ ਵਾਪਸ ਲੈ ਲੈਂਦੇ ਆ। ਇਹ ਕਿੱਡੀ ਗੱਲ ਆ? ਐਂ ਜੇ ਨਾ ਕਿਹਾ ਤਾਂ ਕਹਿ ਦੀ, ਇਹ ਗੱਲ ਕਹਿਣੀ ਆ, ਇਹ ਭਗਵੰਤ ਮਾਨ ਸਾਹਿਬ ਆ। ਮੈਨੂੰ ਤਾਂ ਆਉਣ ਵਾਲੇ ਦਿਨਾਂ 'ਚ ਇਹ ਲੱਗਦਾ ਵੀ ਅਕਾਲੀ ਕਾਂਗਰਸੀ ਦਾ ਪਤਾ ਨਹੀਂ ਹਜ਼ਾਰਾਂ ਕਰੋੜਾਂ ਦੇ ਘਪਲੇ ਕਰੀ ਬੈਠੇ, ਉਹਦੇ ਬਰਾਬਰੇ ਭਿੜ ਹੀ ਨਹੀਂ ਸਕਦੇ। ਕਿਉਂ ਨਹੀਂ ਭਿੜ ਸਕਦੇ? ਹਾਂ, ਇਹ ਨਹੀਂ ਮੈਂ ਕਹਿੰਦਾ ਵੀ ਭਗਵੰਤ ਨਹੀਂ ਘਪਲੇ ਕਰਦਾ, ਕਰਦਾ ਤਾਂ ਉਹ ਵੀ ਹੋਊਗਾ, ਭਿੜ ਐ ਨਹੀਂ ਸਕਦੇ ਬਾਈ। ਜੇ ਪਿੰਡਾਂ 'ਚ ਨਹੀਂ ਕਹਿੰਦਾ ਵੀ ਜਿਹਦੀ ਜੀਭ ਚੱਲਦੀ ਆ ਸੱਤ ਹਲ ਚੱਲਦੇ ਆ, ਉਹ ਇਹਨਾਂ ਨੂੰ ਲਈ ਨਹੀਂ ਬੈਠਾ ਕੁਛ, ਇਹਨਾਂ ਨੂੰ ਕੀ ਦਵਾਲਾ। ਮੈਨੂੰ ਤਾਂ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਉਹ ਕਮੈਨ ਨਾਲ ਝੋਨਾ ਵੀ ਵੱਢੂ, ਕਣਕ ਵੀ ਵੱਢੂ, ਖੇਤਾਂ 'ਚ ਨੱਕੇ ਵੀ ਲਾਊ, ਅੱਗ ਬੁਝਾਉਂਦਾ ਵੀ ਦਿਸੂਗਾ, ਸਾਰਾ ਕੁਛ ਕਰੂਗਾ। ਜਿਵੇਂ ਮੰਨ ਲਓ ਵੀ ਚੰਨੀ ਸਾਹਿਬ ਨਹੀਂ ਪਰਸੋਂ ਚੌਥੇ ਟੌਫੀਆਂ ਬੈਠੇ ਸੀ ਦੁਕਾਨ ਤੇ, ਉਹ ਤਾਂ ਨਾਰਮਲ ਬੈਠੇ ਸੀ, ਪਰ ਇਹ ਭਗਵੰਤ ਮਾਨ ਇਹ ਕੰਮ ਜਿਹੜੇ ਚੰਨੀ ਨੇ, ਮੰਨ ਲਾ ਚੰਨੀ ਸਾਹਿਬ ਉਹ ਤਾਂ ਗਰੀਬ ਘਰੋਂ ਉੱਠਿਆ, ਉਹਨੇ ਤਾਂ ਕੀਤੇ ਆ ਇਹ ਕੰਮ, ਮੈਂ ਸਰਾਉਂਦਾ ਨਹੀਂ ਵੀ ਉਹ, ਮੈਂ ਸੱਚਾਈ ਦੱਸ ਰਿਹਾ। ਇਹ ਉਹ ਕੰਮ ਨਾ ਕਰੇ ਤਾਂ ਕਹਿ ਦੀ। ਮੈਨੂੰ ਤਾਂ ਐਂ ਡਰ ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਆਪਦੇ ਪਰਿਵਾਰ ਦੇ ਜਵਾਕ ਵੀ ਐਂ ਸੱਥ 'ਚ, ਉਹ ਬਾਬਾ ਜਵਾਕ ਫੜੀ ਮੈਂ ਲੈਕਚਰ ਦੇ ਲਾ, ਤੇ ਬਾਬੇ ਨੂੰ ਕਹੋ ਜੇ ਰੋਂਦੀ ਆ ਕੁੜੀ ਆ ਜਾਂ ਮੁੰਡਾ, ਇਹਨੂੰ ਆ ਪੈਰਲੇ ਜੀ ਦਬਾ ਲਿਆ ਤੇ ਮੈਂ ਲੈਕਚਰ ਦੇ ਲਾਂ। ਆਹ ਕੁਛ ਵੀ ਹੋਣਾ, ਇਹ ਡਰਾਮਿਆਂ ਤੋਂ ਬਾਜੋ। ਮੈਂ ਤੁਹਾਨੂੰ ਹੋਰ ਦੱਸਦਾ, ਮੇਰੇ ਵਰਗਾ ਆਮ ਘਰ ਦਾ ਬੰਦਾ ਉਹੀ ਇਹ ਜਿਹਨੂੰ ਸਿੱਧਾ ਮੈਂ ਨਹੀਂ ਹਵਾ ਨਹੀਂ ਕਰਦਾ, ਇਹਨੂੰ ਸਿੱਧਾ ਕਰ ਸਕਦਾ ਤੇ ਸਾਰਾ ਕੁਛ ਇਹਦੇ ਬਾਰੇ ਜਾਣਦਾ। ਇਹ ਕਹਿੰਦਾ ਮੈਂ ਖੇਤੀ ਕਰੀ ਆ, 13 ਸਾਲਾਂ ਦਾ ਆਪ ਹੀ ਕਹੀ ਜਾਂਦਾ ਮੈਂ ਭਗਵੰਤ ਮਾਨ ਬਣ ਗਿਆ ਸੀ। ਕਿਹੜੇ ਸੰਨ 'ਚ ਖੇਤੀ ਕਰ ਲਈ ਭਾਈ, ਕਿਹੜੇ ਟਾਈਮ 'ਚ ਕਰ ਲਈ? ਇਹ ਕਹਿੰਦਾ ਫੀਟਰ ਚੱਲਦਾ ਰਿਹਾਗਾ ਵੀ ਐ ਮੰਜਾ ਡਾਹ ਕੇ ਪੈ ਜਾਂਦੇ ਸੀ ਰਾਤ ਨੂੰ, ਜਦੋਂ ਮੱਛਰ ਲੜਦਾ ਸੀ ਫੀਟਰ ਦਾ ਧੂੰਆਂ ਮੱਛਰਦਾਨੀ ਵੀ ਦੀ ਲੰਘ ਕੇ ਤੇ ਮੱਛਰ ਮਾਰ ਦਿੰਦਾ ਸੀ। ਕਿਹੜੇ ਟਾਈਮ ਤੂੰ ਖੇਤੀ ਕਰ ਲਈ ਭਾਈ ਸਾਹਿਬ? ਜੇ ਤੂੰ ਖੇਤੀ ਕਰੀ ਹੁੰਦੀ ਤੈਨੂੰ ਜ਼ਮੀਨਾਂ ਦਾ ਮੋਹ ਹੁੰਦਾ, ਅੱਜ ਕੇਜਰੀਵਾਲ ਨਾਲ ਲੜ ਪੈਂਦਾ। ਸ਼ਾਇਦ ਲੜਿਆ ਵੀ ਹੋਊਗਾ, ਲੜਿਆ ਵੀ ਹੁਣ ਤੂੰ ਕਹੇ ਨਾ ਕਹਿੰਦੀ ਭਗਵੰਤ ਮਾਨ ਦਾ ਪੱਖ ਲੈਂਦਾ, ਲੜਿਆ ਵੀ ਹੋਊਗਾ। ਕਹਿੰਦੇ ਆ ਖਬਰ ਉੜਦੀ ਉੜਦੀ ਸੁਣੀ ਆ ਵੀ ਲੁਧਿਆਣੇ ਵਾਲੀ ਚੋਣ ਵਿਚਾਲੇ ਛੱਡ ਕੇ ਭੱਜਿਆ, ਵੀ ਇਹ ਲੋਕ ਠੋਕ ਦੇਣਗੇ, ਵੀ ਇਹ ਹੋਰ ਹਿਸਾਬ ਦੇ ਲੋਕ ਆ, ਵੀ ਇਹ ਹਰਾ ਦੇਣਗੇ, ਭੈੜੀ ਹੋਊਗੀ। ਕਹਿੰਦੇ ਉੱਥੋਂ ਛੱਡ ਕੇ ਭੱਜ ਕੇ ਕਹਿੰਦਾ ਸੈਕਟਰੀ ਲਾ ਦਿਓ ਜੇ ਜ਼ਮੀਨ ਵੇਚਣੀ ਆ, ਮੈਂ ਨਹੀਂ ਉਹ ਕਰਦਾ। ਇਹ ਹੋਈ ਆ ਸ਼ਾਇਦ ਗੱਲ, ਤੈਨੂੰ ਵੱਧ ਪਤਾ ਹੋਣਾ, ਤੂੰ ਪੱਤਰਕਾਰ ਹੋਈ ਆ ਨਾ। ਤੇ ਹੋਰ ਦੱਸ ਕੀ ਪੁੱਛਣਾ ਤੇ ਨਹੀਂ ਫਿਰ ਸਮਾਪਤ ਕਰ ਦੇ, ਦੱਸ।
ਬਹੁਤ ਬਹੁਤ ਧੰਨਵਾਦ ਬਾਈ।
ਜਿਉਂਦਾ ਰਹਿ ਵੀਰੇ।
ਤਾਂ ਗੱਲਬਾਤ ਕੀਤੀ ਜਗਦੀਪ ਰੰਧਾਵਾ ਨਾਲ। ਉਹਨਾਂ ਨੇ ਆਪ ਖੁਦ YouTube ਤੇ ਲਗਾਤਾਰ ਉਹ ਚਰਚਿਤ ਰਹਿੰਦੇ ਨੇ ਤੇ ਉਹਨਾਂ ਨੇ ਜਿਹੜੇ ਯੂਟਿਊਬਰਾਂ ਨੂੰ ਆਫਰਾਂ ਆ ਰਹੀਆਂ, ਉਹਨਾਂ ਨੇ ਇਹੀ ਅਪੀਲ ਕੀਤੀ ਹੈ ਕਿ ਅਜਿਹੇ ਕੰਮਾਂ 'ਚ ਨਾ ਪਿਓ। ਪੰਜਾਬ ਦੀ ਧਰਤੀ ਨਾਲ ਧੋਖਾ ਹੈ, ਪੰਜਾਬ ਦੇ ਲੋਕਾਂ ਨਾਲ ਧੋਖਾ ਹੈ। ਚੰਦ ਪੈਸਿਆਂ ਦੀ ਖਾਤਰ ਸਰਕਾਰ ਦੀ ਵਾਹ ਵਾਹ ਇਸ ਪਾਲਿਸੀ ਤੇ ਨਾ ਕਰਨ ਲੱਗਿਓ, ਨਹੀਂ ਤਾਂ ਪੰਜਾਬ ਦੇ ਲੋਕਾਂ ਦੇ ਤੁਹਾਨੂੰ ਮਾਫ ਨਹੀਂ ਕਰਨਗੇ।